ਤਕਰੀਬਨ 10 ਕੁ ਦਿਨ ਹੋ ਗਏ ਜੀ ਉਹਨੂੰ ਜਾਣੇ ਫੁੱਲ ਔੜ ਲੱਗੀ ਨੂੰ। ਜਿੱਦਣ ਤੋਂ ਔੜ ਲੱਗ ਗਈ, ਉਸ ਦਿਨ ਤੋਂ ਹੀ ਇਹਨਾਂ ਨੇ ਬਿਜਲੀ ਤੋਂ ਹੱਥ ਖਿੱਚ ਲਿਆ। ਬਿਜਲੀ ਜਿੱਥੇ ਮਤਲਬ ਖੇਤ ਲੱਗ ਗਏ, 80-85% ਫਸਲ ਬੀਜੀ ਗਈ, ਜਿਹੜੀ 10-15% ਰਹਿੰਦੀ ਆ, ਉਹਦੇ ਚੋਂ 1% ਵੀ ਫਸਲ ਅੱਗੇ ਨੂੰ ਨਹੀਂ ਚੱਲ ਰਹੀ। ਹੋ ਸਕਦਾ ਉਹ ਲੋਕਾਂ ਦੇ ਖੇਤ ਬੀਜਣ ਤੋਂ ਹੀ ਰਹਿ ਜਾਣ। ਜੇ ਉਹ ਬੀਜਣ ਜਾਂਦੇ ਨੇ ਤਾਂ ਮਗਰਲੀ ਫਸਲ ਮਰਦੀ ਆ, ਉਹਨੂੰ ਪਾਣੀ ਨਹੀਂ ਆਉਂਦਾ। ਯਾਨੀ ਸਰਕਾਰ ਆਪਣੇ ਕਿਸਾਨ ਬਹੁਤ ਬੜੀ ਦੁਵਿਧਾ 'ਚ ਫਸਿਆ ਹੋਇਆ। ਸਰਕਾਰ ਨੂੰ ਬੇਨਤੀ ਹੈ ਇਹਦੇ ਵੱਲ ਧਿਆਨ ਦੇਣ, ਨਹੀਂ ਕਿਸਾਨ ਜੇ ਮਾਰਿਆ ਗਿਆ, 2 ਦਿਨ ਦਾ ਖੁੰਝਿਆ ਹੋਇਆ, 6 ਮਹੀਨੇ ਦੀ ਫਸਲ ਪਿੱਛੇ ਜਾ ਪੈਣੀ ਆ। ਨਹੀਂ ਸਾਨੂੰ ਦਿਖਾ ਦੇਣ ਕਿਹਦੇ ਕੋਲ ਆਉਂਦੀ ਆ, ਸਾਨੂੰ ਦੱਸ ਦੇਣ, ਕਿਸੇ ਕੋਲ ਜਾ ਕੇ ਤੁਸੀਂ ਪੁੱਛ ਲਓ ਅਸੀਂ ਕਿਉਂ ਪਿੱਟੀ। ਅਸੀਂ ਕਹਿੰਦੇ ਆ ਵੀ ਜਿਹੜਾ ਕੰਮ ਵਧੀਆ ਵਧੀਆ ਕਹਾਂਗੇ, ਜਿਹੜਾ ਕੰਮ ਮਾੜਾ ਮਾੜਾ ਹੀ ਕਹਾਂਗੇ। ਜੇ 5 ਘੰਟੇ ਤੋਂ ਵੱਧ ਲਾਈਟ ਆਉਂਦੀ ਹੈ ਕਿਸੇ ਜ਼ਿਲ੍ਹੇ 'ਚ, ਸਾਨੂੰ ਦੱਸ ਦਿਓ, ਕਿਸੇ ਪਿੰਡ 'ਚ, ਹੋਰ ਕਿਸੇ ਤੋਂ ਪੁੱਛ ਲਓ। ਚਲੋ ਮੈਂ ਤਾਂ ਯੂਨੀਅਨ ਵਾਲਾ, ਮੈਨੂੰ ਅਗਲਾ ਕਹਿਣਾ ਵੀ ਜਾਣ ਕੇ ਸਰਕਾਰ ਤੇ ਤਵਾ ਲਾਉਂਦਾ ਹੋਊ, ਪਰ ਆਮ ਪਬਲਿਕ ਨੂੰ ਰਸਤੇ ਜਾਂਦੇ ਨੂੰ ਤੁਸੀਂ ਕਿਸੇ ਨੂੰ ਹਾਕ ਮਾਰ ਕੇ ਪੁੱਛ ਲਿਓ ਵੀ ਲਾਈਟ ਆਉਂਦੀ ਆ। ਜਿਹੜਾ ਖੇਤ ਵਿਹਲੀ ਪਿਆ, ਅੱਜ ਦੇਖ ਜਿਓ, ਕੱਲ੍ਹ ਨੂੰ ਵੀ ਵਿਹਲੀ ਹੋਊ, ਪਰਸੋਂ ਨੂੰ ਵਿਹਲੀ ਰਹਿਣਾ। ਈਵਨ ਪਨੀਰੀ ਪੱਟਣ ਨੂੰ ਵੀ ਪਾਣੀ ਨਹੀਂ ਲੋਕਾਂ ਤੇ ਪੈ ਰਿਹਾ, ਮਹਿੰਗੇ ਭਾਅ ਦਾ ਤੇਲ ਫੂਕ ਰਹੇ ਨੇ ਜਨਰੇਟਰ। ਸਾਡਾ 17 ਤਰੀਕ ਨੂੰ ਪਿਛਲੀ ਨੂੰ ਸੂਆ ਆਇਆ ਸੀ, ਹੁਣ ਦੁਬਾਰਾ ਫੇਰ ਪਰਸੋਂ ਤੋਂ ਆਇਆ। ਦੋ ਵਾਰ ਸੂਆ ਆਇਆ ਇੱਕ ਮਹੀਨੇ ਦੇ ਵਿੱਚ। ਇਹ ਦਾਗਵਾਂਗੇ ਮਾਰੀ ਜਾਂਦੇ ਨੇ ਵੀ ਅਸੀਂ ਖੇਤ ਖੇਤ ਦੇ ਵਿੱਚ ਪਾਣੀ ਪਹੁੰਚਾਤਾ, ਇੰਨਾ ਪਹੁੰਚਾਤਾ, ਉਹ ਪਹੁੰਚਾਤਾ। ਜਾਣੀ ਜੇ ਕੋਈ ਨਹਿਰੀ ਪਾਣੀ ਹੋਵੇ ਡਿਸਿਪਲਿਨ ਚ ਕਰ ਲੈਣਾ, ਲੋਕ ਉਹਦੇ ਉੱਤੇ ਆਪਣਾ ਬੇਸ ਬਣਾ ਕੇ ਚੱਲ ਪੈਣਗੇ ਵੀ ਆਪਾਂ ਅੱਜ ਮੇਰੀ ਵਾਰੀ ਆ, ਇੰਨੀ ਮੈਂ ਫਸਲ ਬੀਜੂੰਗਾ, ਇੰਨਾ ਮੈਂ ਮਗਰ ਪਾਣੀ ਦਊਂਗਾ। ਕੋਈ ਉਹਦੇ ਨਾਲ ਆਈਡੀਆ ਆ ਜਾਂਦਾ, ਉਹਦਾ ਵੀ ਕੋਈ ਆਈਡੀਆ ਨਹੀਂ। ਜਿੱਦਣ ਵਾਰੀਆਂ ਹੁੰਦੀਆਂ ਨੇ ਉਸ ਦਿਨ ਪਾਣੀ ਨਹੀਂ ਆਉਂਦਾ। ਕਿਸਾਨ ਤਾਂ ਇਹੀ ਨੇ, ਕਿਸਾਨ ਤਾਂ ਰੋਜ਼ ਕਹਿੰਦੇ ਨੇ ਵੀ ਚਲੋ ਭਾਈ ਕੁਛ ਤੁਸੀਂ ਕਰਦੇ ਨਹੀਂ, ਚਲੋ ਅਫਸਰਾਂ ਨੂੰ ਮਿਲੀਏ, ਉਹਨਾਂ ਨੂੰ ਮਿਲੀਏ। ਕੀ ਹੁਣ ਸਰਕਾਰਾਂ ਨੂੰ ਆਪ ਨਹੀਂ ਦੀਂਦਾ ਜਿਹੜੇ ਕੱਟ ਲਾਈ ਬੈਠੇ ਨੇ ਵੀ ਹੁਣ ਸਾਰੇ ਸਾਲ ਦੇ ਵਿੱਚ ਜਾ ਕੇ 2-2.5 ਮਹੀਨੇ ਕਿਸਾਨ ਨੂੰ ਬਿਜਲੀ ਦੇਣੀ ਹੁੰਦੀ ਇਹਨਾਂ ਨੇ 8 ਘੰਟੇ। ਹੁਣ ਇੱਕ ਮਹੀਨਾ ਤਾਂ ਲੰਘ ਗਿਆ, ਇੱਕ ਮਹੀਨਾ ਹੋਰ ਆ। ਜੇ ਹੁਣ ਇਹ ਆਹੀ ਇੱਕ ਮਹੀਨਾ ਔਖੇ ਸੌਖੇ ਹੁਣ ਜਿੰਨੀ ਕਿ ਇਹਨਾਂ ਨੇ ਵੇਚੀ ਆ, ਚਾਹੇ ਮੁੱਲ ਖਰੀਦ ਕੇ ਵੀ ਦੇ ਸਕਦੇ ਨੇ।
ਆ ਜਾ, ਲੈ ਜਾ। ਆ ਜਾ।
ਹੈਲੋ।
ਹਾਂਜੀ, ਹਾਂਜੀ।
ਹਾਂਜੀ ਐਕਸੀਅਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਮੈਂ ਮਾੜਾ ਜਿਹਾ ਨਾ ਇੱਕ ਨਿਊਜ਼ ਦੇ ਬਾਰੇ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਸੀਗਾ ਸਰ।
ਜੀ।
ਸਰ, ਰਿਕਾਰਡਿੰਗ ਹੋ ਰਹੀ ਹੈ ਜੀ ਆਪ ਜੀ ਦੀ।
ਹਾਂ, ਕੋਈ ਗੱਲ ਨਹੀਂ, ਹਾਂਜੀ।
ਸਰ ਹਾਂਜੀ, ਆਪਣੇ ਨਾ ਜੀ ਕਿਸਾਨ ਨੇ ਜਿਹੜੇ ਜੀ ਕਹਿ ਰਹੇ ਨੇ ਵੀ ਸਾਨੂੰ ਬਿਜਲੀ ਨਹੀਂ ਜੀ ਪੂਰੀ ਮੋਟਰਾਂ ਦੀ ਮਿਲ ਰਹੀ, ਵੀ ਪ੍ਰਸ਼ਾਸਨ ਵੱਲੋਂ ਘੱਟ ਬਿਜਲੀ ਦਿੱਤੀ ਜਾ ਰਹੀ ਹੈ ਜੀ।
ਇੱਦਾਂ ਨਾ ਜੀ, ਜੋ ਪਿੱਛੋਂ ਜਿੰਨੀ ਸਪਲਾਈ ਪੂਰੇ ਪੰਜਾਬ 'ਚ ਮਿਲ ਰਹੀ ਹੈ ਨਾ, ਉਨੀ ਸਾਰਿਆਂ ਨੂੰ ਮਿਲ ਰਹੀ ਹੈ ਜੀ।
ਜੀ।
ਮੇਰੇ ਖਿਆਲ 'ਚ ਲਗਾਤਾਰ 6 ਘੰਟੇ ਮਿਲ ਰਹੀ ਹੈ ਇਹਨਾਂ ਨੂੰ।
ਜੀ।
ਤੇ ਜਦੋਂ ਦਿਨ ਦੇ ਸਿਸਟਮ ਠੀਕ ਹੋ ਜਾਂਦਾ, ਫਿਰ ਉਹ ਜਿੰਨੀ ਰਹਿ ਜਾਂਦੀ 2 ਘੰਟੇ, ਉਹ ਬਾਅਦ 'ਚ ਵੀ ਆਪਾਂ ਕੰਪਨਸੇਟ ਕਰ ਦਿੰਦੇ ਇਹਨਾਂ ਨੂੰ, ਸ਼ਾਮ ਨੂੰ ਜਾਂ ਰਾਤ ਨੂੰ, ਹਨਾ।
ਜੀ ਜੀ।
ਠੀਕ ਹੈ ਜੀ। ਹਾਂ, ਤਕਰੀਬਨ ਆਲਮੋਸਟ ਸਾਰਿਆਂ ਨੂੰ 8 ਘੰਟੇ ਹੀ ਮਿਲ ਰਹੀ ਹੈ। ਬੇਸ਼ੱਕ ਚਾਹੇ ਵਿੱਚ ਕਈ ਵਾਰੀ ਪਾਵਰ ਕੱਟ ਵਗੈਰਾ ਆ ਜਾਂਦਾ ਹੁੰਦਾ। ਹਾਂਜੀ।
ਜੀ ਜੀ। ਸਰ, ਜਿਹੜੀ ਬਿਜਲੀ 8 ਘੰਟੇ ਮਿਲ ਰਹੀ ਹੈ ਕਿ 6 ਘੰਟੇ ਮਿਲ ਰਹੀ ਹੈ ਜੀ ਹੁਣ?
ਨਹੀਂ ਜੀ, 8 ਘੰਟੇ ਹੀ ਮਿਲ ਰਹੀ ਹੈ, ਪਰ ਉਹ ਕਈ ਵਾਰੀ ਹੁੰਦਾ ਦਿਨ ਦੇ ਵਿੱਚ ਨਾ, ਉਹ ਜਦੋਂ ਪ੍ਰੋਬਲਮ ਆਉਂਦੀ ਹੈ ਵੀ ਸਿਸਟਮ ਦੀ ਓਵਰਲੋਡ ਹੁੰਦੀ ਹੈ, ਕੋਈ ਲਾਈਨ ਟ੍ਰਿਪ ਕਰ ਜਾਂਦੀ ਹੈ।
ਜੀ।
ਜਾਂ ਕੋਈ ਪਿੱਛੋਂ ਕੋਈ ਪ੍ਰੋਬਲਮ ਆ ਜਾਂਦੀ ਹੈ, ਫਿਰ ਉਹ ਕਈ ਵਾਰੀ ਪਾਵਰ ਕੱਟ ਲਗਾਉਣਾ ਪੈ ਜਾਂਦਾ ਹੈ।
ਜੀ।
2-2 ਘੰਟੇ ਦਾ।
ਜੀ।
ਠੀਕ ਹੈ ਜੀ। ਹਾਂ, ਪਰ ਉਹ ਅਸੀਂ ਟੋਟਲਿੰਗ ਆਪਣੇ 8 ਘੰਟੇ ਹੋ ਹੀ ਜਾਂਦੀ ਹੈ ਜੀ।
ਸਰ, ਤੁਹਾਡੇ ਕੋਲ ਕੋਈ ਕੰਪਲੇਂਟਸ ਵਗੈਰਾ ਆਈਆਂ ਨੇ ਜੀ ਕਿਸਾਨਾਂ ਦੀਆਂ? ਕਿਉਂਕਿ ਸਾਨੂੰ ਨਾ ਜੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੇ ਸਾਨੂੰ ਬਾਈਟ ਦਿੱਤੀ ਹੈ ਜੀ।
ਅੱਛਾ ਜੀ।
ਸਰ, ਤੁਹਾਡੇ ਕੋਲ ਕੋਈ ਕੰਪਲੇਂਟਸ ਆਈਆਂ ਨੇ ਜੀ ਇਹਦੇ ਨਾਲ ਸੰਬੰਧਿਤ ਜੀ ਕਿਸਾਨਾਂ
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਫੋਨ ਵਗੈਰਾ ਆਉਂਦੇ ਰਹਿੰਦੇ ਆ ਉਹਨਾਂ ਦੇ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਕੋਈ ਲਿਖਤੀ ਰੂਪ ਚ ਵੀ ਆਈਆਂ ਨੇ ਜੀ ਆਪਾਂ ਨੂੰ?
ਹਾਂਜੀ, ਲਿਖਤੀ ਰੂਪ ਚ ਵੀ ਆਇਆ ਮੈਨੂੰ ਜੀ, ਉਹਨਾਂ ਉਗਰਾਹਾਂ ਗਰੁੱਪ ਦੇ ਆਏ ਆ।
ਅੱਛਾ ਅੱਛਾ ਅੱਛਾ।
ਹਾਂ, ਉੱਪਰ ਵੀ ਕਨਵੇ ਕਰਤਾ ਜੀ, ਉੱਪਰ ਹੁਣ ਮੈਨੇਜਮੈਂਟ ਦੇ ਧਿਆਨ 'ਚ ਹੈਗਾ ਹੁਣ।
ਜੀ ਜੀ।
ਹਾਂ।
ਸਰ, ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ।
ਓਕੇ।
ਓਕੇ।
ਢੀਂਡਸਾ ਸਾਹਿਬ, ਮੋਟਰਾਂ ਦੀ ਬਿਜਲੀ ਬਾਰੇ ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬਹੁਤ ਵਧੀਆ ਮੈਨੂੰ ਸਵਾਲ ਕਰਿਆ। ਇਹ ਤਾਂ ਹੁਣ ਅਸੀਂ ਦੁਨੀਆ ਇੰਨੀ ਪਬਲਿਕ ਬਿਜਲੀ ਤੋਂ ਤੰਗ ਆ, ਘਰਾਂ ਦੇ ਵਿੱਚ ਵੀ ਕੱਟ ਤਾਂ ਲੱਗਦਾ, ਚਲੋ ਉਹ ਬੰਦਾ ਸਾਰ ਲੈਂਦਾ, ਜਿਹੜੇ ਨਾਲ ਸਾਡੀ ਰੋਜੀ ਰੋਟੀ ਚੱਲਣੀ ਆ ਫਸਲ ਨਾਲ, ਉਹ ਸਾਡੀ ਮਰ ਰਹੀ ਆ। ਸਾਨੂੰ ਪਾਣੀ ਨਹੀਂ ਮਿਲ ਰਿਹਾ। 4-5 ਘੰਟੇ ਲਾਈਟ ਆਉਂਦੀ ਆ, ਉਹ ਵੀ ਵਿੱਚ 2 ਘੰਟੇ ਚੱਲ ਕੇ ਅੱਧਾ ਘੰਟਾ ਕੱਟ ਲੱਗ ਜਾਂਦਾ, ਉਹ ਪਾਣੀ ਆਇਆ ਨਾ ਆਇਆ ਇੱਕ ਬਰਾਬਰ ਹੋ ਜਾਂਦਾ। ਤੇ ਇਹਨੀ ਸਰਕਾਰ ਨੇ ਸਾਡੇ ਨਾਲ ਵਾਅਦਾ 8 ਘੰਟੇ ਦਾ ਕਰਿਆ ਆ। ਸਭ ਹੁਣ ਸੋਕਾ ਪਏ ਤੇ ਸਾਨੂੰ 8 ਦੀ ਬਜਾਏ 10 ਘੰਟੇ ਦੇਣੀ ਚਾਹੀਦੀ ਸੀ। ਸਰਕਾਰ ਦੀ ਕੰਮ ਹੁੰਦਾ ਪਬਲਿਕ ਦਾ ਹੈਲਪ ਕਰਨੀ, ਪਰ ਇਹ ਜਿੱਥੇ ਜਾ ਕੇ ਮੀਂਹ ਪੈ ਗਏ ਉਸ ਏਰੀਏ 'ਚ ਬਿਜਲੀ ਜੰਮੇ 24 ਘੰਟੇ ਖੁੱਲੀ ਛੱਡ ਦਿੰਦੇ ਨੇ। ਜਿੱਥੇ ਲੋੜ ਹੁੰਦੀ ਆ ਉੱਥੇ ਫਿਰ ਕੱਟ ਤੇ ਕੱਟ ਲਾ ਕੇ ਪਬਲਿਕ ਨੂੰ ਮਾਰਦੇ ਨੇ। ਇਹ ਇੱਕ ਜੁਮਲੇਬਾਜ਼ੀਆਂ ਨੇ ਸਰਕਾਰਾਂ ਦੀਆਂ। ਅੱਗੇ ਵੀ ਭਗਵੰਤ ਮਾਨ ਕਹਿੰਦਾ ਸੀ ਹੜ੍ਹ ਆਏ ਤੇ ਮੈਂ ਮੁਰਗੀ ਦਾ ਵੀ ਦਊਂ, ਮੈਂ ਬੱਕਰੀ ਦਾ ਵੀ ਮੁਆਵਜ਼ਾ ਦਊਂ, ਮੈਂ ਲਾਈਟ ਸਰਪਲਸ ਕਰਤੀ, ਰੋਜ਼ ਅਸੀਂ ਇੰਨੇ ਦੀ ਵੇਚਦੇ ਆ, ਸਾਨੂੰ ਕੀ ਭਾਅ ਨਹੀਂ ਵੇਚੀਦਾ ਜਾਂ ਸਾਨੂੰ ਜ਼ਿਮੀਂਦਾਰ ਨੂੰ ਟਾਈਮ ਸਿਰ ਬਿਜਲੀ ਨਹੀਂ ਮਿਲਦੀ। ਅਸੀਂ ਇਹੀ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ, ਸਾਨੂੰ ਸਾਰਾ ਜਿਹੜਾ ਕਿਸਾਨ ਦੇ ਮੂੰਹ ਵੱਲ ਦੇਖਦਾ ਦਾਰਮਦਾਰ, ਆਲ ਇੰਡੀਆ ਦੁਨੀਆ ਇੱਥੋਂ ਹੀ ਰੁਜ਼ਗਾਰ ਖਾਣਾ, ਅੰਨ ਪੈਦਾ ਕਰਦਾ, ਜ਼ਿਮੀਂਦਾਰ ਵੱਲ ਨੂੰ ਧਿਆਨ ਦੇਣ। ਜੇ 10 ਦਿਨ ਫਸਲ ਸੁੱਕੀ ਤਾਂ ਲੋਕਾਂ ਦਾ ਲੱਖਾਂ ਰੁਪਈਆ ਦਾ ਨੁਕਸਾਨ ਹੋ ਜਾਂਦਾ। ਸਰਕਾਰ ਨੂੰ ਇੱਧਰ ਸਿਰਤ ਹੋਣਾ ਚਾਹੀਦਾ, ਨਾ ਕਿ ਦੂਜੀਆਂ ਸਟੇਟਾਂ ਜਾ ਕੇ ਹਰਿਆਣੇ 'ਚ ਵੋਟਾਂ ਮੰਗਣ ਤੁਰ ਪੈਣਾ, ਉੱਧਰ ਤੁਰ ਪੈਣਾ। ਪਹਿਲਾਂ ਆਪਣੇ ਘਰ ਦਾ ਧਿਆਨ ਕਰੋ, ਫਿਰ ਹੋਰ ਪਾਸੇ ਜਾਓ। ਇਹੀ ਸਾਡੀ ਬੇਨਤੀ ਆ। ਪਬਲਿਕ ਨੂੰ ਵੱਧ ਤੋਂ ਵੱਧ ਲਾਈਟ ਦਿਓ, ਨਹੀਂ ਤਾਂ ਫਿਰ ਲੋਕ ਸੜਕਾਂ ਤੇ ਆ ਜਾਣਗੇ। ਫਿਰ ਤੁਸੀਂ ਕਹਿੰਦੇ ਹੋ ਕਿਸਾਨ ਜਗ੍ਹਾ ਨਹੀਂ ਵਜ੍ਹਾ ਭਾਲਦੇ ਨੇ, ਜਗ੍ਹਾ ਭਾਲਦੇ ਨੇ, ਪਰ ਜਗ੍ਹਾ ਨਹੀਂ ਭਾਲਦੇ, ਵਜ੍ਹਾ ਦੇ ਮਾਰੇ ਜਾ ਕੇ ਅੱਕੇ ਇਹ ਸੜਕ ਜਾਮ ਕਰਦੇ ਨੇ। ਇੰਨੀ ਗਰਮੀ 'ਚ ਕਿਸੇ ਦਾ ਬੈਠਣ ਨੂੰ ਜੀ ਨਹੀਂ ਕਰਦਾ। ਹਰੇਕ ਬੰਦਾ ਕਹਿੰਦਾ ਅਸੀਂ ਏਸੀ 'ਚ ਬੈਠੀਏ, ਪਰ ਕਿਸਾਨ ਸੜਕਾਂ ਤੇ ਬਹਿੰਦਾ, ਬਹੁਤ ਦੁਖੀ ਹੋ ਕੇ ਬਹਿੰਦਾ। ਫੇਰ ਮੇਰੀ ਦੁਬਾਰਾ ਬੇਨਤੀ ਆ ਭਗਵੰਤ ਮਾਨ ਸਾਹਿਬ ਨੂੰ ਵੀ ਲਾਈਟ ਵੱਧ ਤੋਂ ਵੱਧ 8 ਘੰਟੇ ਜਿੰਨੀ ਸਾਨੂੰ ਕਰੀ ਹੈ ਉਨੀ ਉਹ ਦੇ ਦੇਣ, 10 ਘੰਟੇ ਦਾ ਕੀ ਦੇਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਸਿੰਘ ਢੀਂਡਸਾ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਪ੍ਰਧਾਨ ਲੁਧਿਆਣਾ।
ਪ੍ਰਧਾਨ ਜੀ, ਜਿਵੇਂ ਤੁਸੀਂ ਦੱਸਿਆ ਵੀ ਬਿਜਲੀ ਨਹੀਂ ਆਪਾਂ ਨੂੰ ਸਰਪਲਸ ਮਿਲਦੀ ਹੈਗੀ, ਤਾਂ ਫਿਰ ਐਡਜਸਟਮੈਂਟ ਕਿਵੇਂ ਕੀਤੀ ਜਾਂਦੀ ਹੈ ਜੀ ਕਿਸਾਨ ਵੱਲੋਂ?
ਕਿਸਾਨ ਵੱਲੋਂ ਮਹਿੰਗੇ ਭਾਅ ਦਾ ਤੇਲ ਫੂਕਿਆ ਜਾਂਦਾ ਜੀ। ਜਨਰੇਟਰ ਲੱਖ ਲੱਖ, ਸਵਾ ਸਵਾ ਲੱਖ ਰੁਪਏ ਦਾ ਜਨਰੇਟਰ ਖਰੀਦਣੇ ਪੈ ਗਏ, ਧੜਾ ਧੜ ਲੋਕ ਨਵੇਂ ਖਰੀਦ ਕੇ ਲਿਆ ਰਹੇ ਨੇ। ਤਕਰੀਬਨ 100 ਰੁਪਏ ਤੇ ਸਣੇ ਸਾਰਾ ਕੁਝ ਪੈ ਕੇ ਜਾ ਕੇ 100 ਰੁਪਏ ਲੀਟਰ ਤੇਲ ਪੈਂਦਾ। ਇੱਕ ਘੰਟਾ ਚੱਲਣ 'ਚ 5-6 ਲੀਟਰ ਤੇਲ ਖਾ ਜਾਂਦਾ ਟਰੈਕਟਰ ਜੀ। ਦੇਖ ਲਓ, ਜੇ 10 ਘੰਟੇ ਚੱਲ ਗਿਆ ਤਾਂ 60 ਲੀਟਰ ਤੇਲ ਖਾ ਗਿਆ। 6000 ਦਾ ਤੇਲ ਸ਼ਾਮ ਨੂੰ ਟਰੈਕਟਰ 10-12 ਘੰਟੇ 'ਚ ਖਾ ਜਾਂਦਾ। ਕਿੱਥੇ ਜਾਂਦੀ ਹੈ ਪ੍ਰੋਬਲਮ? ਸਾਨੂੰ ਤਾਂ ਫਸਲਾਂ ਦੇ ਵਿੱਚ ਭਾਅ ਦਾ ਵਾਧਾ ਹੁੰਦਾ ਜਾ ਕੇ 150 ਰੁਪਏ ਦਾ। ਜਿਹੜੀ ਅਸੀਂ ਇਸੇ ਗੱਲ ਨੂੰ ਪਿੱਟ ਰਹੇ ਹਾਂ ਸਰਕਾਰਾਂ ਨੂੰ, MSP ਸਾਨੂੰ ਕਾਨੂੰਨ ਬਣਾ ਦਿਓ, C+2 ਦਾ ਫਾਰਮੂਲਾ ਲਾਗੂ ਕਰਕੇ ਦਿਓ, ਫਿਰ ਮਾੜਾ ਜਿਹਾ ਜ਼ਿਮੀਂਦਾਰ ਕੋਈ ਟੋਂਗਦਾ ਰਹਿ ਜਾਊਗਾ, ਨਹੀਂ ਕਿਸਾਨ ਨੇ ਮਰ ਜਾਣਾ, ਨਾਲ ਹੀ ਸਾਰੀ ਪਬਲਿਕ ਨੇ ਮਰ ਜਾਣਾ ਜਿਹਨੂੰ ਰੋਜੀ ਰੋਟੀ ਨਹੀਂ ਮਿਲਣੀ ਕੋਈ। ਕਿਸਾਨ ਦੇ ਸਿਰ ਤੇ ਇਹੀ ਹੈ ਸਾਰਾ ਕੁਝ, ਦੁਕਾਨਦਾਰੀ, ਮਿੱਲਾਂ, ਫੈਕਟਰੀਆਂ ਸਾਰੀਆਂ ਜ਼ਿਮੀਂਦਾਰੀ ਨਾਲ ਇਹੀ ਚੱਲਦੀਆਂ ਨੇ। ਇਹੀ ਸਾਡੀ ਬੇਨਤੀ ਹੈ ਸਰਕਾਰ ਨੂੰ, ਲਾਈਟ ਵੱਲ ਧਿਆਨ ਦੇਣ, ਹੋਰ ਸਟੇਟਾਂ 'ਚ ਘੁੰਮਣ ਦਾ ਘੱਟ ਦੇਣ।
ਪ੍ਰਧਾਨ ਜੀ, ਜਿਹੜੀ ਤੁਸੀਂ ਸਮੱਸਿਆ ਦਾ ਜ਼ਿਕਰ ਕਰ ਰਹੇ ਹੋ, ਕਿੰਨਾ ਸਮਾਂ ਹੋ ਗਿਆ ਜੀ ਕਿਸਾਨਾਂ ਨੂੰ ਜੂਝਦੇ ਹੋਏ ਜੀ?
ਇਹਨੂੰ ਤਕਰੀਬਨ 10 ਕੁ ਦਿਨ ਹੋ ਗਏ ਜੀ ਹੁਣ ਜਾਣੇ ਫੁੱਲ ਔੜ ਲੱਗੀ ਨੂੰ। ਜਿੱਦਣ ਤੋਂ ਔੜ ਲੱਗ ਗਈ, ਉਸ ਦਿਨ ਤੋਂ ਹੀ ਇਹਨਾਂ ਨੇ ਬਿਜਲੀ ਤੋਂ ਹੱਥ ਖਿੱਚ ਲਿਆ। ਬਿਜਲੀ ਜਿੱਥੇ ਮਤਲਬ ਖੇਤ ਲੱਗ ਗਏ, 80-85% ਫਸਲ ਬੀਜੀ ਗਈ, ਜਿਹੜੀ 10-15% ਰਹਿੰਦੀ ਆ, ਉਹਦੇ ਚੋਂ 1% ਵੀ ਫਸਲ ਅੱਗੇ ਨੂੰ ਨਹੀਂ ਚੱਲ ਰਹੀ। ਹੋ ਸਕਦਾ ਉਹ ਲੋਕਾਂ ਦੇ ਖੇਤ ਬੀਜਣ ਤੋਂ ਹੀ ਰਹਿ ਜਾਣ। ਜੇ ਉਹ ਬੀਜਣ ਜਾਂਦੇ ਨੇ ਤਾਂ ਮਗਰਲੀ ਫਸਲ ਮਰਦੀ ਆ, ਉਹਨੂੰ ਪਾਣੀ ਨਹੀਂ ਆਉਂਦਾ। ਯਾਨੀ ਸਰਕਾਰ ਆਪਣੇ ਕਿਸਾਨ ਬਹੁਤ ਬੜੀ ਦੁਵਿਧਾ 'ਚ ਫਸਿਆ ਹੋਇਆ। ਸਰਕਾਰ ਨੂੰ ਬੇਨਤੀ ਹੈ ਇਹਦੇ ਵੱਲ ਧਿਆਨ ਦੇਣ, ਨਹੀਂ ਕਿਸਾਨ ਜੇ ਮਾਰਿਆ ਗਿਆ, 2 ਦਿਨ ਦਾ ਖੁੰਝਿਆ ਹੋਇਆ, 6 ਮਹੀਨੇ ਦੀ ਫਸਲ ਪਿੱਛੇ ਜਾ ਪੈਣੀ ਆ। ਇਹੀ ਬੇਨਤੀ ਆ ਸਰਕਾਰ ਨੂੰ, ਥੋੜੀ ਜਿਹੀ ਲਾਈਟ ਵੱਲ ਧਿਆਨ ਦੇਣ। ਅੱਗੇ ਰੋਜ਼ ਇਹ ਡਗਮਗੇ ਮਾਰੀ ਗਏ ਨੇ, ਸਾਡੀ ਲਾਈਟ ਖੁੱਲੀ ਆ ਜੀ ਪੀਐਮ, ਪਰ ਉਸ ਟਾਈਮ ਲੋੜ ਨਹੀਂ ਸੀ। ਹੁਣ ਸਾਰੀ ਬਿਜਾਈ ਹੋ ਗਈ, ਹੁਣ ਸਾਨੂੰ ਲੋੜ ਵੀ ਆ, ਸਾਨੂੰ ਬਿਜਲੀ ਦਿੱਤੀ ਜਾਵੇ ਵੱਧ ਤੋਂ ਵੱਧ, ਜਾਣੀ ਸੜਕਾਂ ਤੇ ਆਉਣ ਲਈ ਮਜਬੂਰ ਨਾ ਕੀਤਾ ਜਾਵੇ।
ਪ੍ਰਧਾਨ ਜੀ, ਤੁਸੀਂ ਕਹਿੰਦੇ ਹੋ ਦਮਗਜੇ ਪਹਿਲਾਂ ਮਾਰੀ ਗਏ ਨੇ ਜੀ, ਲੇਕਿਨ ਮਾਨ ਸਾਹਿਬ ਦਾ ਤਾਂ ਹੁਣ ਵੀ ਦਾਅਵਾ ਹੈ ਜੀ ਬਿਜਲੀ ਸਾਡੇ ਵੱਲੋਂ ਸਰਪਲਸ ਦਿੱਤੀ ਜਾ ਰਹੀ ਹੈ ਜੀ।
ਨਹੀਂ, ਸਾਨੂੰ ਦਿਖਾ ਦੇਣ ਕਿਹਦੇ ਕੋਲ ਆਉਂਦੀ ਆ, ਸਾਨੂੰ ਦੱਸ ਦੇਣ। ਕਿਸੇ ਕੋਲ ਜਾ ਕੇ ਤੁਸੀਂ ਪੁੱਛ ਲਓ ਅਸੀਂ ਕਿਉਂ ਪਿੱਟੀਏ। ਅਸੀਂ ਕਹਿੰਦੇ ਆ ਵੀ ਜਿਹੜਾ ਕੰਮ ਵਧੀਆ ਵਧੀਆ ਕਹਾਂਗੇ, ਜਿਹੜਾ ਕੰਮ ਮਾੜਾ ਮਾੜਾ ਹੀ ਕਹਾਂਗੇ। ਜੇ 5 ਘੰਟੇ ਤੋਂ ਵੱਧ ਲਾਈਟ ਆਉਂਦੀ ਹੈ ਕਿਸੇ ਜ਼ਿਲ੍ਹੇ 'ਚ, ਸਾਨੂੰ ਦੱਸ ਦਿਓ, ਕਿਸੇ ਪਿੰਡ 'ਚ, ਹੋਰ ਕਿਸੇ ਤੋਂ ਪੁੱਛ ਲਓ। ਚਲੋ ਮੈਂ ਤਾਂ ਯੂਨੀਅਨ ਵਾਲਾ, ਮੈਨੂੰ ਅਗਲਾ ਕਹਿੰਦਾ ਵੀ ਜਾਣ ਕੇ ਸਰਕਾਰ ਤੇ ਤਵਾ ਲਾਉਂਦਾ ਹੋਊ, ਪਰ ਆਮ ਪਬਲਿਕ ਨੂੰ ਰਸਤੇ ਜਾਂਦੇ ਨੂੰ ਤੁਸੀਂ ਕਿਸੇ ਨੂੰ ਹਾਕ ਮਾਰ ਕੇ ਪੁੱਛ ਲਿਓ ਵੀ ਲਾਈਟ ਆਉਂਦੀ ਆ। ਜਿਹੜਾ ਖੇਤ ਵਿਹਲੀ ਪਿਆ, ਅੱਜ ਦੇਖ ਜਿਓ, ਕੱਲ ਨੂੰ ਵੀ ਵਿਹਲੀ ਹੋਊ, ਪਰਸੋਂ ਨੂੰ ਵਿਹਲੀ ਰਹਿਣਾ। ਈਵਨ ਪਨੀਰੀ ਪੱਟਣ ਨੂੰ ਵੀ ਪਾਣੀ ਨਹੀਂ ਲੋਕਾਂ ਤੇ ਪੈ ਰਿਹਾ, ਮਹਿੰਗੇ ਭਾਅ ਦਾ ਤੇਲ ਫੂਕ ਰਹੇ ਨੇ ਜਨਰੇਟਰ। ਸੂਇਆਂ ਦੇ ਵਿੱਚ ਵੀ ਰੌਲਾ ਪਾ ਗਿਆ। ਹੁਣ ਸਾਡਾ 17 ਤਰੀਕ ਨੂੰ ਪਿਛਲੀ ਨੂੰ ਸੂਆ ਆਇਆ ਸੀ, ਹੁਣ ਦੁਬਾਰਾ ਫੇਰ ਪਰਸੋਂ ਤੋਂ ਆਇਆ। ਦੋ ਵਾਰ ਸੂਆ ਆਇਆ ਇੱਕ ਮਹੀਨੇ ਦੇ ਵਿੱਚ। ਇਹ ਦਗਮਗੇ ਮਾਰੀ ਜਾਂਦੇ ਨੇ ਵੀ ਅਸੀਂ ਖੇਤ ਖੇਤ ਦੇ ਵਿੱਚ ਪਾਣੀ ਪਹੁੰਚਾਤਾ, ਇੰਨਾ ਪਹੁੰਚਾਤਾ, ਉਹ ਪਹੁੰਚਾਤਾ। ਜਾਣੀ ਜੇ ਕੋਈ ਨਹਿਰੀ ਪਾਣੀ ਹੋਵੇ ਡਿਸਿਪਲਿਨ ਚ ਕਰ ਲੈਣਾ, ਲੋਕ ਉਹਦੇ ਉੱਤੇ ਆਪਣਾ ਬੇਸ ਬਣਾ ਕੇ ਚੱਲ ਪੈਣਗੇ ਵੀ ਆਪਾਂ ਅੱਜ ਮੇਰੀ ਵਾਰੀ ਆ, ਇੰਨੀ ਮੈਂ ਫਸਲ ਬੀਜੂੰਗਾ, ਇੰਨਾ ਮੈਂ ਮਗਰ ਪਾਣੀ ਦਊਂਗਾ। ਕੋਈ ਉਹਦੇ ਨਾਲ ਆਈਡੀਆ ਆ ਜਾਂਦਾ, ਉਹਦਾ ਵੀ ਕੋਈ ਆਈਡੀਆ ਨਹੀਂ। ਜਿੱਦਣ ਵਾਰੀਆਂ ਹੁੰਦੀਆਂ ਨੇ ਉਸ ਦਿਨ ਪਾਣੀ ਨਹੀਂ ਆਉਂਦਾ।
ਪ੍ਰਧਾਨ ਜੀ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਤੁਸੀਂ ਸੀਨੀਅਰ ਅਹੁਦੇਦਾਰ ਹੋ ਜੀ, ਤੁਹਾਡੇ ਪਾਸ ਕਿਸਾਨ ਕੀ ਜਾਣਕਾਰੀ ਦਿੰਦੇ ਨੇ ਜੀ ਇਸ ਮੈਟਰ ਦੇ ਬਾਰੇ?
ਕਿਸਾਨ ਤਾਂ ਇਹੀ ਨੇ, ਕਿਸਾਨ ਤਾਂ ਰੋਜ਼ ਕਹਿੰਦੇ ਨੇ ਵੀ ਚਲੋ ਭਾਈ ਕੁਛ ਤੁਸੀਂ ਕਰਦੇ ਨਹੀਂ, ਚਲੋ ਅਫਸਰਾਂ ਨੂੰ ਮਿਲੀਏ, ਉਹਨਾਂ ਨੂੰ ਮਿਲੀਏ। ਕੀ ਹੁਣ ਸਰਕਾਰਾਂ ਨੂੰ ਆਪ ਨਹੀਂ ਦੀਂਹਦਾ ਜਿਹੜੇ ਕੱਟ ਲਾਈ ਬੈਠੇ ਨੇ ਵੀ ਹੁਣ ਸਾਰੇ ਸਾਲ ਦੇ ਵਿੱਚ ਜਾ ਕੇ 2-2.5 ਮਹੀਨੇ ਕਿਸਾਨ ਨੂੰ ਬਿਜਲੀ ਦੇਣੀ ਹੁੰਦੀ ਹੈ ਇਹਨਾਂ ਨੇ 8 ਘੰਟੇ। ਹੁਣ ਇੱਕ ਮਹੀਨਾ ਤਾਂ ਲੰਘ ਗਿਆ, ਇੱਕ ਮਹੀਨਾ ਹੋਰ ਆ। ਜੇ ਹੁਣ ਇਹ ਆਹੀ ਇੱਕ ਮਹੀਨਾ ਔਖੇ ਸੌਖੇ ਹੁਣ ਜਿੰਨੀ ਕਿ ਇਹਨਾਂ ਨੇ ਵੇਚੀ ਆ, ਚਾਹੇ ਮੁੱਲ ਖਰੀਦ ਕੇ ਵੀ ਦੇ ਸਕਦੇ ਨੇ। ਜੇ ਸਰਕਾਰ ਦੀ ਨੀਤ ਸਾਫ਼ ਹੋਵੇ, ਕਿਸਾਨ ਨੂੰ ਇਹਨਾਂ ਨੇ ਉਸਾਰੂ ਵੱਲ ਨੂੰ ਲਿਜਾਣਾ ਹੋਵੇ ਵੀ ਕਿਸਾਨ ਖੁਸ਼ਹਾਲ ਹੋਵੇ, ਲਾਈਟ ਇਹ ਜਿੰਨੀ ਮਰਜ਼ੀ ਪੈਦਾ ਕਰ ਸਕਦੇ ਨੇ। ਇਹ ਜਾਣਬੁੱਝ ਕੇ ਜਾਣੀ ਕਿਸਾਨ ਨੂੰ ਮਾਰੂ ਨੀਤੀਆਂ ਨੇ ਸੈਂਟਰ ਸਰਕਾਰ ਦੀਆਂ ਵੀ, ਪੰਜਾਬ ਸਰਕਾਰ ਦੀਆਂ ਵੀ। ਇਹ ਭਾਂਡਾ ਸੈਂਟਰ ਸਰਕਾਰ ਤੇ ਭੰਨ ਦਿੰਦੇ ਨੇ। ਅੱਜ ਹੁਣ ਮੈਂ ਸੁਣਦਾ ਸੀ ਖਬਰਾਂ ਦੇ ਵਿੱਚ, ਇਹਨਾਂ ਨੇ ਐਮਐਸਪੀ ਕਹਿੰਦੇ ਜਿਹੜੀ ਹੁਣ ਵਾਲੀ ਮੂੰਗੀ ਆ ਉਹ ਤੇ ਸਪਰੇਅ ਕਰਦੇ ਨੇ, ਅਸੀਂ ਉਹ ਮੂੰਗੀ ਤੇ ਨਹੀਂ ਐਮਐਸਪੀ ਦੇਣੀ। ਇਹਨਾਂ ਨੂੰ ਪੁੱਛੇ ਵੀ ਹੁਣ ਮੂੰਗੀ ਕਿਹੜੀ ਬੀਜ ਹੋਣੀ ਆ?
ਇਹਨਾਂ ਨੂੰ ਇਹੀ ਨਹੀਂ ਪਤਾ ਜਿਹੜੀ ਹੁਣ ਤੋਂ ਮੂੰਗੀ ਕਿਹੜੀ ਬੀਜ ਹੁੰਦੀ ਆ, ਜਿਹੜੀ ਆਪਾਂ ਆਮ ਦਾਲ ਵਾਲੀ ਖਾਂਦੇ ਆ। ਮੂੰਗੀ ਦਾ ਟਾਈਮ ਸੀ, ਉਹ ਲੰਘ ਗਿਆ। ਉਹ ਡਗਮਗੇ ਮਾਰਦੇ ਨੇ। ਹੁਣ ਉਹ ਪਹਿਲਾਂ ਕਹਿੰਦੇ MSP ਦੇਵਾਂਗੇ, ਫਿਰ ਉਹਦੀਆਂ ਗਿਰਦਾਵਰੀਆਂ ਦੇ ਚੱਕਰ 'ਚ ਲੋਕਾਂ ਨੂੰ ਘੁਮਾਈ ਜਾਂਦੇ। ਅਗਲੇ ਦੀ ਇੱਕ ਟਰਾਲੀ ਸੀ, ਹਫਤਾ ਟਰਾਲੀ ਭਰ ਕੇ ਖੜਾ ਕੇ ਪਟਵਾਰੀਆਂ ਕੋਲ ਗੇੜੇ ਕੱਢੀ ਗਿਆ। ਪਰ ਇਹਦੀ ਕੋਈ ਮੰਡੀ ਨਹੀਂ ਹੈਗੀ ਆ ਸਾਡੇ ਏਰੀਏ 'ਚ। ਲੁਧਿਆਣੇ ਜ਼ਿਲ੍ਹੇ ਜਾ ਕੇ ਜਗਰਾਵਾਂ ਵੇਚਣੀ ਪੈਂਦੀ ਆ। ਔਰ ਐਤਕੀ ਉਹ ਸੁੰਡੀ ਨੇ ਖਾ ਲਈ, 2.5-3 ਕੁਆਂਟਲ, 2-2.5 ਕਿਸੇ ਦੇ ਕੁਆਂਟਲ, ਕਿਸੇ ਦੇ ਹੱਦ 3 ਕੁਆਂਟਲ ਕਿੱਲੇ ਚੋਂ ਮੂੰਗੀ ਨਿਕਲੀ ਆ। ਜੇ ਇਹ ਵਧੀਆ ਨਿਕਲਦੀ ਹੋਵੇ, ਕਿਸਾਨ ਆਪੇ ਉਧਰ ਨੂੰ ਹੋ ਜਾਵੇ, ਜਾਂ ਇਹ MSP ਪੂਰੀ ਸਹੀ ਲਾਗੂ ਕਰ ਦੇਣ, ਬਾਸਮਤੀ ਤੇ ਹੀ ਕਰ ਦੇਣ ਲੋਕ, ਹੋਰ ਇੱਕ ਮਹੀਨਾ ਪਾਣੀ ਘਟ ਜਾਂਦਾ। ਬਹੁਤ ਪਾਣੀ ਦੀ ਸਤ੍ਹਾ, ਇੱਕ ਕਿਸਾਨ ਨੂੰ ਤਾਂ ਪਾਣੀ ਨੂੰ ਇਹਨਾਂ ਨੂੰ ਬਦਨਾਮ ਕੀਤਾ ਜਾਂਦਾ। ਫੈਕਟਰੀਆਂ ਦੇ ਵਿੱਚ ਕੋਕੋ ਕੋਲਾ ਬਣਾਉਣ ਵਾਲੇ ਸ਼ਹਿਰੀ ਫਲੱਸਾਂ ਜਾਂਦੇ ਨੇ, ਹੋਰ ਜਾਂਦੇ ਨੇ, ਹਰੇਕ ਘਰ 2-2 4-4 ਕੁਆਂਟਲ ਪਾਣੀ ਲਗਾਤਾਰ ਰੋਜ਼ ਡੁੱਲੀ ਜਾਂਦਾ। ਕਿਸਾਨ ਤਾਂ ਸਿਰਫ 2 ਮਹੀਨੇ ਫਸਲ ਨੂੰ ਪਾਣੀ ਦਿੰਦਾ। ਸਰਕਾਰ ਇੱਕ ਕਿਸਾਨ ਨੂੰ ਬਦਨਾਮ ਕਰਿਆ ਜਾਂਦਾ, ਪ੍ਰਦੂਸ਼ਣ ਖਾਤਰ ਕਰਿਆ ਜਾਂਦਾ ਸੀ। ਹੁਣ ਕੀ ਆ, ਉਹਦੀ ਰਿਪੋਰਟ ਆ ਗਈ ਵੀ ਤੁਸੀਂ ਦਿੱਲੀ ਨੂੰ ਕੋਈ ਇਹਦਾ ਧੂੰਆਂ ਨਹੀਂ ਜਾਂਦਾ। ਹੁਣ ਆਪਾਂ ਨੂੰ ਹਰੀ ਝੰਡੀ ਮਿਲ ਗਈ। ਇਹਨਾਂ ਨੇ ਵਾਧੂ ਪਰਚੇ ਦੇ ਤੇ ਲੋਕਾਂ ਨੂੰ ਜੁਰਮਾਨੇ ਲਾਤੇ ਸਰਕਾਰਾਂ ਨੇ। ਇਹ ਬਕਾਇਦਾ ਮੈਂ ਤਾਂ ਮੰਗ ਕਰੂੰਗਾ ਸੈਂਟਰ ਸਰਕਾਰ ਤੋਂ, ਜਿਹੜੀਆਂ ਸਰਕਾਰਾਂ ਨੇ ਸਾਨੂੰ ਜੁਰਮਾਨੇ ਲਾਏ ਨੇ, ਇਹਨਾਂ ਤੇ ਵੀ ਪਰਚੇ ਦਰਜ ਹੋਣੇ ਚਾਹੀਦੇ ਨੇ। ਬਿਨਾਂ ਸੋਚੇ ਸਮਝੇ ਇਹਨਾਂ ਨੇ ਕਿਸਾਨਾਂ ਨੂੰ ਹਰਾਸ ਕਰਿਆ, ਸਾਨੂੰ ਸੰਘਰਸ਼ ਲੜਨੇ ਪਏ, ਕਿਸੇ ਦੀ ਜ਼ਮੀਨ ਤੇ ਰੈੱਡ ਐਂਟਰੀ ਲਾਤੀ। ਬਹੁਤ ਹੀ ਮਾੜੀ ਨੀਤੀਆਂ ਨੇ ਸਰਕਾਰਾਂ ਦੀਆਂ। ਕਿਸਾਨੀ ਨੂੰ ਖੁਸ਼ਹਾਲੀ ਵੱਲ ਨੂੰ ਕੋਈ ਲਿਜਾਣ ਦਾ ਇਹਨਾਂ ਦਾ ਹੀਲਾ ਨਹੀਂ, ਕੋਈ ਇਹਨਾਂ ਦੀ ਸਾਡੇ ਲਈ ਉਹ ਨਹੀਂ ਹੈਗੀ, ਸਿਰਫ ਆਪਣੀਆਂ ਕੁਰਸੀਆਂ ਲਈ ਨੇ ਸਰਕਾਰਾਂ। ਇੰਨਾ ਹੀ ਮੈਂ ਕਹਿਣਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਸਰਕਾਰ ਦੇ ਉੱਪਰ ਤੁਸੀਂ ਕਹਿੰਦੇ ਹੋ ਵੀ ਕਾਰਵਾਈ ਹੋਣੀ ਚਾਹੀਦੀ ਹੈ, ਲੇਕਿਨ ਜਦੋਂ ਸਰਕਾਰ ਨੇ ਕਿਸੇ ਕਿਸਾਨ ਦੇ ਉੱਪਰ ਜਾਂ ਕਿਸੇ ਵੀ ਹੋਰ ਦੇ ਉੱਪਰ ਕਾਰਵਾਈ ਕਰਨੀ ਹੈ ਤਾਂ ਝੱਟ ਪਰਚੇ ਦਰਜ ਕੀਤੇ ਜਾਂਦੇ ਨੇ ਜੀ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ।
ਉਹੀ ਤਾਂ ਗੱਲ ਹੈ ਜੀ।
ਫਿਰ ਸਰਕਾਰ ਆਪਣੇ ਤੇ ਕਿਉਂ ਨਹੀਂ ਕੋਈ ਇਸ ਤਰ੍ਹਾਂ ਦਾ ਪਰਚਾ ਦਰਜ ਕਰਾਉਂਦੀ?
ਸਰਕਾਰਾਂ ਦੇ ਤਾਂ ਹੱਥ ਵਾਸ ਆ, ਜੇ ਕੁਛ ਕਰਨਾ ਚਾਹਣ ਜਦ ਇੱਕ ਮਿੰਟ 'ਚ ਕਰ ਦਿੰਦੇ ਨੇ। ਜੇ ਕਿਸੇ ਸਾਡੀ ਮਿਣਤੀ ਆ, ਇੱਕ ਆ ਸਾਡੇ ਇੱਥੇ ਡਰੇਨ ਦਾ ਕੰਮ ਚੱਲਦਾ ਸੀ, ਉੱਥੇ ਕੋਈ ਮਿਣਤੀ ਨਹੀਂ ਕਰੀ, ਕੁਛ ਨਹੀਂ ਕਰੀ ਆ। ਹੁਣ ਕੱਲ ਪਰਸੋਂ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਲਾ ਕੇ ਧੱਕੇ ਨਾਲ ਮਿਣਤੀ ਕਰੀ ਆ। ਜੇ ਪਹਿਲਾਂ ਕਾਨੂੰਨੀ ਇਹਨਾਂ ਨੇ ਕਰੀ ਹੁੰਦੀ, ਕੋਈ ਵੀ ਸਰਕਾਰੀ ਕੰਮ ਆ ਉਹਦੀ ਮਿਣਤੀ ਹੁੰਦੀ ਆ, ਫਿਰ ਉਹਦੇ ਟੈਂਡਰ ਹੁੰਦੇ ਨੇ ਕਰਨ ਦੇ, ਫਿਰ ਉਹਦੇ ਐਸਟੀਮੇਟ ਪਾਸ ਹੁੰਦੇ ਨੇ। ਇਹ ਹੁਣ ਜਾ ਕੇ ਉੱਥੇ ਨਾ ਕੋਈ ਸੜਕ ਪੱਟਣ ਦਾ ਇਹਨਾਂ ਨੇ ਪਰਮਿਸ਼ਨ, ਨਾ ਕੋਈ ਗੈਸ ਪਾਈਪਾਂ ਜਾਂਦੀਆਂ ਨੇ। ਸਰਕਾਰਾਂ ਆਪ ਧੱਕਾ ਕਰਦੀਆਂ ਨੇ, ਇਹ ਧੱਕਾ ਕਰਦੀਆਂ ਆਈਆਂ ਨੇ, ਪਰ ਹੁਣ ਜਾਣੀ ਕਿਸਾਨ ਜਾਗਰਤ ਹੋ ਗਿਆ, ਅਸੀਂ ਇਹਨਾਂ ਦਾ ਧੱਕਾ ਨਹੀਂ ਝੱਲਾਂਗੇ, ਨਾ ਇਹਨਾਂ ਦਾ ਧੱਕਾ ਚੱਲਣ ਦੇਵਾਂਗੇ, ਚੱਲਾਂਗੇ ਅਸੀਂ।
ਪ੍ਰਧਾਨ ਜੀ, ਜਿਹੜੇ ਤੁਸੀਂ ਗੜੀ ਤਰਖਾਣਾ ਮੈਟਰ ਦੀ ਗੱਲ ਕਰਦੇ ਹੋ ਜੀ, ਉਹਦੇ ਬਾਰੇ ਮੇਰੀ ਮਾਨਯੋਗ ਐਡੀਆਰ ਸਾਹਿਬ ਨਾਲ ਗੱਲਬਾਤ ਹੋਈ ਸੀ। ਐਡੀਆਰ ਸਾਹਿਬ ਦਾ ਕਹਿਣਾ ਸੀ ਵੀ ਸਾਡੀ ਸਰਕਾਰੀ ਜਗ੍ਹਾ ਹੈ, ਵੀ ਅਸੀਂ ਸਰਕਾਰੀ ਜਗ੍ਹਾ ਤੇ ਜਿਵੇਂ ਮਰਜ਼ੀ ਬਣਾਈਏ।
ਨਹੀਂ, ਉਹ ਥੋੜੋ ਆ ਵੀ ਸਰਕਾਰੀ ਜਗ੍ਹਾ ਤਾਂ ਵੀ ਆਪਣੀ ਮਰਜ਼ੀ ਨਾਲ ਉਹ ਵੀ ਕਾਨੂੰਨ 'ਚ ਬੰਨੇ ਹੋਏ ਨੇ, ਅਸੀਂ ਵੀ ਕਾਨੂੰਨ 'ਚ ਬੰਨੇ ਹੋਏ ਆ।
ਹਾਂਜੀ ਹਾਂਜੀ।
ਅਸੀਂ ਵੀ ਕਾਨੂੰਨ ਦੇ ਵਿੱਚ ਬੰਨੇ ਆ, ਸਰਕਾਰ ਵੀ ਬੰਨੀ ਹੈ, ਅਫਸਰ ਵੀ ਬੰਨੇ ਹੋਏ ਨੇ, ਉਹੀ ਕਾਨੂੰਨ ਉਹਨਾਂ ਤੇ ਲਾਗੂ ਹੁੰਦਾ। ਜੇ ਉਹ ਕਹਿਣ ਅਸੀਂ ਆਪਣੀ ਜ਼ਮੀਨ 'ਚ ਜੋ ਕੁਝ ਮਰਜ਼ੀ ਕਰੀਏ, ਇਹ ਨਹੀਂ ਹੋ ਸਕਦਾ। ਫਿਰ ਅਸੀਂ ਕਹਿ ਦਾਂਗੇ ਅਸੀਂ ਮਰਜ਼ੀ ਕਰੀਏ, ਫਿਰ ਕਾਨੂੰਨ ਨਾਲ ਤਾਂ ਕੋਈ ਗੱਲ ਨਹੀਂ ਹੋਈ। ਦੇਖੋ, ਹੁਣ ਆਪਾਂ ਨੂੰ ਜਿਹੜੀ 13 ਸਟੇਟਾਂ ਦੇ ਵਿੱਚ ਖਸਖਸ ਬੀਜਣੀ ਅਲਾਊਡ ਆ, ਉੱਥੇ ਬੀਜ ਸਕਦੇ ਆ। ਕੀ ਇੱਥੇ ਐਸਡੀਐਮ ਸਾਹਿਬ ਜਾਂ ਅਸੀਂ ਆਪਣੀ ਜ਼ਮੀਨ ਦੇ ਵਿੱਚ ਬੀਜ ਸਕਦੇ ਆ? ਸਾਡੇ ਤੇ ਵੀ ਪਰਚਾ ਦਰਜ ਹੋ ਜੂ। ਜੇ ਐਸਡੀਐਮ ਸਾਹਿਬ ਵੀ ਆਪਣੀ ਸਰਕਾਰੀ ਜ਼ਮੀਨ 'ਚ ਬੀਜਣਗੇ, ਉਹਨਾਂ ਤੇ ਵੀ ਪਰਚਾ ਦਰਜ ਹੋਊਗਾ। ਨਾ ਕਿ ਸਾਨੂੰ ਡਰਾਬੇ ਦੇਣੇ ਨੇ ਵੀ ਤੁਸੀਂ ਕਾਨੂੰਨ 'ਚ ਬੰਨੇ ਹੋਏ ਹੋ। ਇਹ ਨਹੀਂ ਹੈਗਾ ਮਰਜ਼ੀ ਨਹੀਂ ਕਰ ਸਕਦੇ। ਕੋਈ ਕਾਇਦਾ ਕਾਨੂੰਨ ਹੁੰਦਾ ਹਰੇਕ ਕੰਮ ਕਰਨ ਦਾ। ਉਹਦੀ ਪਹਿਲਾਂ ਮਿਣਤੀ ਹੋਣੀ ਸੀ, ਫਿਰ ਉਹਦੀ ਉਹ ਹੋਣੀ ਸੀ, ਆਪਣੇ ਸਾਰਾ ਕੁਝ ਹੁੰਦਾ, ਮਤਲਬ ਐਸਟੀਮੇਟ ਬਣਦੇ ਨੇ, ਫਿਰ ਟੈਂਡਰ ਹੋਣੇ ਸੀ, ਤਾਂ ਜਾ ਕੇ ਗੱਲਾਂ ਹੁੰਦੀਆਂ ਨੇ। ਇਹ ਨਹੀਂ ਕਿ ਧੱਕੇ ਨਾਲੇ ਦੋ ਬੰਦਿਆਂ ਦੇ ਰੌਲੇ ਦੇ ਵਿੱਚ ਪਬਲਿਕ ਨੂੰ ਪੀਹ ਦੋ ਜਾਂ ਬੰਦੇ ਲੋੜ ਹੀ ਹੋਵੇ, ਕਿਸੇ ਨੂੰ ਲੋੜ ਨਹੀਂ। ਐਸਡੀਐਮ ਸਾਹਿਬ ਕਹਿੰਦੇ ਸੀ ਜੇ ਇੱਕ ਗਲਾਸ ਪਾਣੀ ਦਾ ਐਂ ਡੋਲ ਦਾਂਗੇ ਥੋੜੇ ਥਾਂ ਵੀ ਛੇਤੀ ਲੰਘ ਜੂ। ਉਹ ਨਹੀਂ ਹੈਗਾ ਜੇ ਇੱਕ ਗਲਾਸ ਦੇ ਵਿੱਚ ਆਪਾਂ ਬਾਲਟੀ ਪਾਣੀ ਦੀ ਪਾ ਦਾਂਗੇ, ਗਲਾਸ ਝੱਲ ਲੂ। ਇਹ ਗੱਲਾਂ ਨਹੀਂ ਹੋਣੀਆਂ। ਮਤਲਬ ਇਹ ਐਵੇਂ ਦਗਮਗੇ ਮਾਰਨ ਦਾ ਕੋਈ ਫਾਇਦਾ ਨਹੀਂ। ਜਿਹੜੀਆਂ ਸਰਕਾਰਾਂ ਆਉਂਦੀਆਂ ਨੇ, ਅਫਸਰ ਹੁੰਦੇ ਨੇ, ਇਹ ਇੱਕ ਕਿਸਮ ਦੇ ਪਬਲਿਕ ਦੇ ਮਾਂ-ਬਾਪ ਹੀ ਹੁੰਦੇ ਨੇ, ਰੱਬ ਹੁੰਦੇ ਨੇ ਸਰਕਾਰ ਲਈ। ਉਹਨਾਂ ਨੂੰ ਸਾਰਿਆਂ ਦਾ ਸੋਚਣਾ ਚਾਹੀਦਾ, ਸਾਰਿਆਂ ਦਾ ਦੇਖਣਾ ਚਾਹੀਦਾ। ਇਹ ਮੇਰਾ ਮੈਸੇਜ ਆ, ਸਰਕਾਰਾਂ ਨੂੰ ਧੱਕਾ ਨਹੀਂ ਕਰਨਾ ਚਾਹੀਦਾ। ਅਲੱਗ-ਅਲੱਗ ਪਬਲਿਕ ਦੀ ਤੁਹਾਡੀ ਤਕਲੀਫ ਤੁਹਾਨੂੰ ਸੁਣਨੀ ਚਾਹੀਦੀ ਹੈ, ਸਾਡੀ ਵੀ ਸੁਣਨੀ ਚਾਹੀਦੀ ਹੈ। ਫਿਰ ਨਿਰਣਾ ਸਰਕਾਰ ਨੂੰ ਆਪ ਬੈਠ ਕੇ ਕਰ ਲੈਣਾ ਚਾਹੀਦਾ, ਨਾ ਕਿ ਉੱਥੇ ਪਬਲਿਕ ਪਲੇਸ ਤੇ ਦੋਵੇਂ ਪਾਰਟੀਆਂ ਨੂੰ ਖੜਾ ਕੇ ਲੜਾਉਣਾ ਚਾਹੀਦਾ ਵੀ ਦੋਵੇਂ ਲੜੀ ਜਾਓ, ਅਸੀਂ ਖੜੇ ਦੇਖਦੇ ਹਾਂ। ਇਹ ਗੱਲਾਂ ਵਧੀਆ ਨਹੀਂ ਲੱਗੀਆਂ ਸਾਨੂੰ, ਜਾਣੀ ਅਫਸਰਾਂ ਵਾਲੀਆਂ ਵਧੀਆ ਨਹੀਂ ਹੈਗੀਆਂ ਇਹ।
ਤਾਂ ਪ੍ਰਧਾਨ ਜੀ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਜਿਹੜੇ ਮੋਟਰਾਂ ਦੇ ਉੱਤੇ ਬਿਜਲੀ ਬਹੁਤ ਜ਼ਿਆਦਾ ਘੱਟ ਆ ਰਹੀ ਹੈ ਜੀ, ਕਿਸਾਨਾਂ ਨੂੰ ਜਨਰੇਟਰ ਆਦਿ ਉਪਲਬਧ ਕਰਵਾਉਣੇ ਪੈ ਰਹੇ ਨੇ, ਉਹ ਤਾਂ ਫਿਰ ਪ੍ਰਧਾਨ ਜੀ ਬਹੁਤ ਮਹਿੰਗਾ ਸਿਸਟਮ ਹੋ ਜਾਂਦਾ ਹੋਊਗਾ ਜੀ ਕਿਸਾਨਾਂ ਵਾਸਤੇ।
ਇਸੇ ਗੱਲ ਨਾਲ ਤਾਂ ਜ਼ਿਮੀਂਦਾਰ ਮਾਰਿਆ ਜਾਂਦਾ ਜੀ, ਤਾਂ ਹੀ ਤਾਂ ਫਾਹੇ ਲੈਂਦਾ ਬੰਦਾ ਤੇ ਪੈਸਾ ਨਹੀਂ ਮਿਲਦਾ। ਅੱਗੇ ਆੜ੍ਹਤੀਏ ਦੇ ਦੇ, ਹੁਣ ਆੜ੍ਹਤੀਏ ਵੀ ਨਹੀਂ ਦਿੰਦੇ ਜੀ, ਕਿਉਂ ਪੇਮੈਂਟਾਂ ਸਿੱਧੀਆਂ ਜ਼ਿਮੀਂਦਾਰ ਦੇ ਖਾਤੇ 'ਚ ਆਉਣ ਲੱਗ ਗਈਆਂ। ਅੱਗੇ ਆੜ੍ਹਤੀਏ ਦੇ ਹੱਥ ਹੁੰਦਾ ਸੀ, ਆੜ੍ਹਤੀਏ ਕੋਲ ਪੇਮੈਂਟ ਜਾਂਦੀ ਸੀ, ਚਲੋ ਆੜ੍ਹਤੀਏ ਦੇ ਥਰੂ ਲਈ ਜਾਂਦੇ ਸੀ। ਆੜ੍ਹਤੀਏ ਦਾ 9 ਮਾਸ ਦਾ ਰਿਸ਼ਤਾ ਹੁਣ ਵੀ ਹੈਗਾ। ਇਹ ਤਾਂ ਸਰਕਾਰਾਂ ਨੇ ਚਲੋ ਕਰ ਲਿਆ, ਸਾਡੇ ਲਈ ਵੀ ਵਧੀਆ, ਕੁਛ ਲਈ ਵਧੀਆ, ਕਿਸੇ ਲਈ ਘਟੀਆ ਹੈ। ਵੀ ਸਰਕਾਰ ਇੱਕ ਏਟੀਐਮ ਹੈ। ਜੇ ਸਰਕਾਰ ਤਾਂ ਕਹਿੰਦੀ ਲੋਨ ਲੈ ਲਓ, ਲੋਨ ਲੈਂਦੇ ਨੂੰ 2 ਮਹੀਨੇ ਲੰਘ ਜਾਂਦੇ ਨੇ। ਜੇ ਸਾਡਾ ਕੋਈ ਹੁਣ ਬੱਚਾ ਬਿਮਾਰ ਹੋ ਗਿਆ, ਅਸੀਂ ਤਾਂ ਆੜ੍ਹਤੀਏ ਨੂੰ ਸਭ ਤੋਂ ਪਹਿਲਾਂ ਫੋਨ ਕਰਨਾ ਵੀ ਸਾਨੂੰ 2 ਲੱਖ ਰੁਪਈਆ ਚਾਹੀਦਾ। ਉਹਨੇ ਕਹਿਣਾ ਚਲੋ ਮੈਂ ਹਸਪਤਾਲ ਲੈ ਕੇ ਆਉਣਾ। ਨਹੀਂ ਆਹ ਬੰਦਾ ਦੇਖੀ।
ਪ੍ਰਧਾਨ ਜੀ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਜਨਰੇਟਰ ਕਿਸਾਨਾਂ ਨੂੰ ਅਵੇਲੇਬਲ ਕਰਨੇ ਪੈਂਦੇ ਨੇ, ਫਿਰ ਸਾਰੇ ਕਿਸਾਨਾਂ ਕੋਲ ਤਾਂ ਜਨਰੇਟਰ ਵੀ ਉਪਲਬਧ ਨਹੀਂ ਹੁੰਦੇ ਜੀ, ਫਿਰ ਉਹਨਾਂ ਦਾ ਤਾਂ ਵਿਚਾਰਿਆਂ ਦਾ ਨੁਕਸਾਨ ਹੋ ਜਾਂਦਾ ਹੋਊਗਾ ਜੀ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਨੁਕਸਾਨ ਹੁੰਦਾ ਜੀ। ਨਾ ਇਹ ਇਲੈਕਟ੍ਰੋਨਿਕ ਚੀਜ਼ ਆ, ਨਾ ਇਹ ਮੰਗਵੀਂ ਦੇਣੀ ਚਾਹੀਦੀ ਹੈ, ਨਾ ਇਹ ਲੈਣੀ ਚਾਹੀਦੀ ਆ। ਜੇ ਕਿਸੇ ਕਿਸਾਨ ਨਾਲ ਮੇਰੀ ਨੇੜਤਾ ਤਾਂ ਸਣੇ ਟਰੈਕਟਰ ਮੈਂ ਨਾਲ ਜਾ ਕੇ ਹੀ ਉਹਦਾ 2 ਘੰਟੇ ਲਾ ਕੇ ਆਉਂਗਾ, ਉਹ ਵਧੀਆ ਗੱਲ ਆ। ਅਸੀਂ ਆਪਸ ਵਿੱਚ ਹੀ ਇੱਕ ਦੂਏ ਨੂੰ ਦੇ ਦਿੰਦੇ ਹਾਂ ਸੰਦ, ਉਸ ਲੋਟ ਮੰਗੇ ਬਿਨਾਂ ਸਰਦਾ ਨਹੀਂ। ਪਰ ਜਾਣੀ ਜੇ ਏਡੀ ਵੱਡੀ ਚੀਜ਼ ਆ, ਹੁਣ ਲੱਖ 1.5 ਲੱਖ ਦਾ ਜਨਰੇਟਰ ਬਣਦਾ, ਫਿਰ ਉਹਨੂੰ ਮਾੜਾ ਟਰੈਕਟਰ ਨਹੀਂ ਖਿੱਚਦਾ, 10 ਲੱਖ ਤੇ ਘੱਟ ਟਰੈਕਟਰ ਨਹੀਂ ਚੱਲਦਾ। ਔਰ 6-7 ਲੀਟਰ ਤੇਲ ਪੀਣਾ, ਚਲੋ ਜਨਰੇਟਰ ਵੀ ਮੇਰੇ ਕੋਲੋਂ ਮੰਗ ਕੇ ਤੁਸੀਂ ਲੈ ਜਾਓਗੇ, ਫਿਰ ਉਹਦੇ ਕੋਲ ਟਰੈਕਟਰ ਨਹੀਂ, ਟਰੈਕਟਰ ਵੀ ਮੰਗ ਕੇ ਲੈ ਗਏ, ਫਿਰ ਪ੍ਰੋਵਾਈਡ ਕਰਨਾ ਡੀਜ਼ਲ 6-7 ਲੀਟਰ ਇੱਕ ਘੰਟੇ ਦਾ ਡੀਜ਼ਲ, ਮਾੜਾ ਕਿਸਾਨ 5-4 ਕਿੱਲਿਆਂ ਵਾਲਾ, 10 ਕਿੱਲੇ ਵਾਲਾ ਵੀ ਨਹੀਂ ਉਹਨੂੰ ਚਲਾ ਸਕਦਾ ਜੀ, ਬਹੁਤ ਔਖਾ। ਫਿਰ ਉਹ ਸਿਰ ਕਰਜ਼ਾ ਹੋ ਜਾਂਦਾ, ਉਹ ਕਿਸੇ ਨਾ ਕਿਸੇ ਤੋਂ ਪੈਸੇ ਫੜਦਾ, ਕਰਜ਼ਾ ਮੁੜਦਾ ਨਹੀਂ, ਲੈਣ ਵਾਲੇ ਬੈਂਕ ਵੀ ਉਹਦੀ ਕੁਰਕੀ ਕਰਦੀ ਆ, ਜੇ ਕਿ ਸ਼ਾਹੂਕਾਰ ਤੋਂ ਲੈਂਦੇ ਆ, ਉਹ ਵੀ ਉਹਨੂੰ ਕਹਿੰਦਾ ਮੇਰੇ ਪੈਸੇ ਮੋੜ। ਦੇਖੋ ਜੀਹਤੋਂ ਲਏ ਨੇ ਮੋੜਨੇ ਬਣਦੇ ਵੀ ਨੇ। ਫਿਰ ਉਹਨੂੰ ਵਿਆਜ ਵੀ ਨਹੀਂ ਮੁੜਦਾ ਤਾਂ ਵਿਆਜ ਤੇ ਵਿਆਜ ਲੱਗੀ ਜਾਂਦਾ। ਅਖੀਰ ਫਿਰ ਉਹ ਮਤਲਬ ਉੱਤੇ ਫਿਰ ਪੱਖੇ ਨਾਲੇ ਫਾਹਾ ਲੈ ਕੇ ਵਿਚਾਰੇ ਦਾ ਆਪਣੀ ਜੀਵਨ ਲੀਲਾ ਸਮਾਪਤ ਕਰ ਜਾਂਦਾ, ਇਸ ਦੁਨੀਆ ਤੋਂ ਕੂਚ ਕਰ ਜਾਂਦਾ। ਘਰ ਦੇ ਬੱਚੇ ਉਹਦੇ ਰੁਲਦੇ ਰਹਿ ਜਾਂਦੇ ਨੇ, ਜ਼ਮੀਨ ਵੀ ਇੱਥੇ ਹੀ ਰਹੇ ਨੇ। ਫਿਰ ਸਰਕਾਰਾਂ ਕਹੀ ਜਾਂਦੀਆਂ ਨੇ ਅਸੀਂ ਜੀ ਇਹਨੂੰ 5 ਲੱਖ ਦੇਵਾਂਗੇ, ਅਸੀਂ 3 ਲੱਖ ਦੇਵਾਂਗੇ। ਇਹ ਤਾਂ ਇੱਕ ਮਰਨ ਲਈ ਉਹਨਾਂ ਨੂੰ ਸਹੂਲਤ ਦੇ ਰਹੇ ਨੇ, ਉਹਨਾਂ ਨੂੰ ਨਹੀਂ ਸਹੂਲਤ ਦੇ ਰਹੇ ਵੀ ਅਸੀਂ ਤੁਹਾਨੂੰ ਇਹ ਤੰਗੀਆਂ ਚੋਂ ਕੱਢੀਏ। ਵੀ ਜਿਹੜਾ ਕੋਈ ਫਾਹਾ ਲੈ ਕੇ ਮਰਦਾ, ਪਹਿਲੀ ਸਰਕਾਰ ਆਉਂਦੀ ਅਸੀਂ 3 ਲੱਖ ਦੇਵਾਂਗੇ ਜੀ, ਦੂਜੀ ਆ ਗਈ ਅਸੀਂ 4 ਦੇ ਦਾਂਗੇ, ਤੀਜੀ ਆ ਗਈ ਅਸੀਂ 5 ਦੇ ਦਾਂਗੇ। ਇਹ ਆਪਣੇ ਵਾਅਦੇ ਕਰ ਰਹੇ ਨੇ ਮੌਤ ਦਰ ਦੇ ਵਿੱਚ, ਇਹ ਉਹਨਾਂ ਨੂੰ ਉਤਸ਼ਾਹ ਕਰ ਰਹੇ ਨੇ ਵੀ ਜੇ ਬੰਦਾ ਗਲ ਫਾਹਾ ਲੈ ਕੇ ਮਰੂਗਾ ਤਾਂ 3-3 ਲੱਖ ਦੇਵਾਂਗੇ ਜੀ। ਇਹ ਸਰਕਾਰਾਂ ਦੀਆਂ ਵਧੀਆ ਨੀਤੀਆਂ ਨਹੀਂ। ਅਸੀਂ ਤਾਂ ਸਰਕਾਰਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ 8-10 ਘੰਟੇ ਜਿੱਥੇ ਔੜ ਲੱਗ ਗਈ ਉੱਥੇ 2 ਘੰਟੇ ਸਮਕਾ ਵੱਧ ਦੇਣੀ ਚਾਹੀਦੀ ਹੈ। ਇਹਨਾਂ ਤਾਂ 3 ਘੰਟੇ ਹੋਰ ਕੱਟ ਲਾ ਲਿਆ, ਉਹ ਵੀ ਲਾਈਟ ਪੂਰੀ ਨਹੀਂ ਦੇ ਰਹੇ, 5 ਘੰਟੇ ਲਗਾਤਾਰ ਨਹੀਂ ਚੱਲਦੀ, ਉਹਦੇ ਵਿੱਚ ਵੀ ਕੱਟ ਲੱਗਦੇ ਨੇ। ਇਹ ਜਾਣੀ ਵਧੀਆ ਨੀਤੀ ਨਹੀਂ ਹੈ ਸਰਕਾਰਾਂ ਦੀ।
ਪ੍ਰਧਾਨ ਜੀ, ਜਦੋਂ ਖੇਤ ਦੇ ਵਿੱਚ ਫਸਲ ਨੂੰ ਪਾਣੀ ਸਹੀ ਨਹੀਂ ਮਿਲੂਗਾ, ਔੜ ਲੱਗੂਗੀ, ਤਾਂ ਫਿਰ ਉਹ ਫਸਲ ਦੇ ਉੱਪਰ ਕੀ ਪ੍ਰਭਾਵ ਕੀ ਪੈਂਦਾ ਜੀ ਉਹਦਾ?
ਫਸਲ ਦੇ ਵਿੱਚ ਤਾਂ ਹੁਣ ਇੱਕ ਦਿਨ ਨਾ ਮੱਕੀ ਲਾ ਲਓ ਚਾਹੇ ਜੀਰੀ ਲਾ ਲਓ, ਇੱਕ ਦਿਨ ਤੁਹਾਨੂੰ ਇਹ ਨਾ ਇੱਕ ਦਿਨ ਰੋਟੀ ਮਿਲੇ ਤੁਹਾਡੇ ਹੱਥ ਕੰਬਣ ਲੱਗ ਜਾਂਦੇ ਨੇ। ਫਸਲ ਵੀ ਇੱਕ ਜਾਨਦਾਰ ਚੀਜ਼ ਆ, ਫਸਲ ਨੂੰ ਵੀ ਇਹ ਚੀਜ਼ ਦਾ ਉਸੇ ਦਿਨ ਘਾਟਾ ਪੈ ਜਾਂਦਾ। ਇਹ ਆਪਾਂ ਨੂੰ ਬਾਅਦ 'ਚ ਜਾ ਕੇ ਝਾੜ ਤੇ ਪਤਾ ਲੱਗਣਾ ਵੀ ਆਹ 2 ਕਿੱਲਿਆਂ ਨੂੰ ਸਾਡਾ ਪਾਣੀ ਘੱਟ ਲੱਗਿਆ, 2 ਨੂੰ ਸਹੀ ਖੁਰਾਕ ਮਿਲ ਗਈ, ਵੀ ਉਹ 20 ਕੁਆਂਟਲ ਨਿਕਲ ਆਈ, ਇਹ ਸਾਡੀ 10 ਹੀ ਰਹੇਗੀ। ਅੱਧੋ ਅੱਧ ਦਾ ਘਾਟਾ ਪੈ ਜਾਂਦਾ ਜੀ ਫਸਲ ਦਾ।
ਫਿਰ ਤਾਂ ਪ੍ਰਧਾਨ ਜੀ, ਕਿਸਾਨ ਨੂੰ ਦੋ ਪਾਸਿਓਂ ਮਾਰ ਪੈ ਜਾਂਦੀ ਹੈ ਜੀ।
ਕਿਸਾਨ ਦਾ ਮਾਰ ਹੀ ਮਾਰ ਆ, ਹਰ ਕੰਮ 'ਚ ਮਾਰ ਆ। ਪਤਾ ਹੁਣ ਭਗਵੰਤ ਮਾਨ ਕਹਿੰਦਾ ਮੈਂ ਖੇਤੀ ਕਰਦਾ ਰਿਹਾ, ਮੈਂ ਜ਼ਮੀਨ ਵਾਹੁੰਦਾ ਰਿਹਾ, ਮੈਂ ਕਰਦਾ ਰਿਹਾ, ਚੰਨੀ ਸਾਹਿਬ ਵੀ ਕਹਿੰਦੇ ਰਹੇ ਨੇ, ਸਾਰੇ ਲੀਡਰ ਆਪਣੇ ਐਗਰੀਕਲਚਰ ਵਾਲੇ ਹੀ ਨੇ, ਸਿਰਫ ਖੇਤੀ ਵਾਲੇ ਹੀ ਨੇ, ਪਰ ਉਹ ਵੱਡੇ ਲੈਂਡਲਾਰਡ ਨੇ, ਉਹਨਾਂ ਨੂੰ ਕੋਈ ਮਹਿਸੂਸ ਨਹੀਂ ਹੁੰਦਾ, ਉਹਨਾਂ ਨੂੰ ਚਾਰ ਚੁਫੇਰੇ ਹੋਰ ਆਮਦਨ ਆਉਂਦੀਆਂ ਨੇ। ਆ ਮੰਤਰੀ ਪਦ ਦਾ ਹੀ ਬਹੁਤ ਕੁਝ ਮਿਲੀ ਜਾਂਦਾ ਇਹਨਾਂ ਨੂੰ, ਤਾਂ ਗੱਡੀਆਂ ਮਿਲਦੀਆਂ ਨੇ ਸਰਕਾਰੀ, ਡੀਜ਼ਲ ਮਿਲਦਾ, ਇਹਨਾਂ ਨੂੰ ਤਾਂ ਘਰੋਂ ਖਰਚਾ ਕਰਨ ਨੂੰ ਨਹੀਂ। ਜਿਹੜਾ ਛੋਟਾ ਜ਼ਿਮੀਂਦਾਰ ਆ ਉਹਨੂੰ ਤਾਂ ਵਿਚਾਰੇ ਨੂੰ ਮੰਗ ਕੇ ਪੈਸੇ ਵਰਤਣੇ ਪੈਂਦੇ ਨੇ।
ਪ੍ਰਧਾਨ ਜੀ, ਹਾਂਜੀ ਪ੍ਰਧਾਨ।
ਹਾਂ, ਇਸ ਲਈ ਜ਼ਿਮੀਂਦਾਰ ਮਰ ਰਿਹਾ।
ਪ੍ਰਧਾਨ ਜੀ, ਲੀਡਰਾਂ ਨੇ ਜਦੋਂ ਆਪਣੇ ਵਾਸਤੇ ਕੋਈ ਸੁਵਿਧਾ ਚਲਾਣੀ ਹੁੰਦੀ ਹੈ ਜੀ, ਉਦੋਂ ਤਾਂ ਨਹੀਂ ਜੀ ਇੱਕ ਮਿੰਟ ਵੀ ਲਾਉਂਦੇ ਜੀ ਲੀਡਰ। ਜਿਵੇਂ ਤੁਸੀਂ ਦੱਸ ਰਹੇ ਹੋ ਵੀ ਨਵੀਆਂ ਗੱਡੀਆਂ ਹੁੰਦੀਆਂ ਨੇ ਜੀ, ਨਵੀਂ ਹੋਰ ਵੀ ਜਿਹੜੀ ਸਹੂਲਤ ਮਿਲਦੀ ਹੈ ਜੀ, ਵੱਡੇ ਪੱਧਰ ਤੇ ਮਿਲਦੀ ਹੈ ਨਾਲੇ ਲੱਖਾਂ ਦੇ ਵਿੱਚ।
ਹਾਂਜੀ।
ਉਦੋਂ ਕਿਉਂ ਨਹੀਂ ਇੰਨਾ ਸੋਚਦੀ ਜੀ ਸਰਕਾਰ ਜਾਂ ਲੀਡਰ ਜਿਹੜੇ ਹੁੰਦੇ ਨੇ?
ਉਹ ਲੀਡਰ ਆਪੇ ਸਰਕਾਰਾਂ ਨੇ ਹੀ ਆਪ ਨੂੰ ਹੀ ਸਹੂਲਤਾਂ ਦੇ ਰਹੇ ਨੇ। ਅੱਗੇ ਸਾਈਕਲਾਂ ਤੇ ਐਮਐਲਏ ਆਉਂਦੇ ਹੁੰਦੇ ਜਾਂ ਛੋਟੇ ਛੋਟੇ ਦੀ ਦੇ ਕੇ ਸਾਈਕਲ ਤੇ ਘੁੰਮਦੇ ਹੁੰਦੇ ਸੀ। ਹੁਣ ਹੌਲੀ ਹੌਲੀ ਇਹਨਾਂ ਨੂੰ ਗੱਡੀਆਂ ਮਿਲ ਗਈਆਂ, ਐਂਬੈਸਡਰ ਮਿਲ ਗਈਆਂ, ਫਿਰ ਕੰਟੈਸਾ ਮਿਲ ਗਈਆਂ, ਫਿਰ ਆ ਦੇਖ ਲਓ ਬਲਾਰੋ ਜੀਆਂ ਦੇਤੀਆਂ। ਹੁਣ ਕਿੱਡੀਆਂ ਕਿੱਡੀਆਂ ਗੱਡੀਆਂ ਨੇ ਇਹਨਾਂ ਕੋਲ, ਆਉਂਦੀਆਂ 70 70 80 80 ਲੱਖ ਦੀ ਸਰਕਾਰੀ ਗੱਡੀ ਆ।
ਹਲੇ ਕਹਿੰਦੇ ਨੇ ਜੀ ਅਸੀਂ ਸੇਵਾ ਕਰਦੇ ਹਾਂ।
ਹਾਲੇ ਕਹਿੰਦੇ ਨੇ ਅਸੀਂ ਗਰੀਬ ਆ, ਫਿਰ ਇਹਨਾਂ ਨੂੰ ਰੋਜ਼ ਦਾ ਖਰਚਾ ਮਿਲਦਾ, ਕਿੰਨੇ ਗਨਮੈਨ ਮਿਲ ਰਹੇ ਨੇ। ਇਹ ਗਲਤ ਕੰਮ ਇਹ ਨਾ ਕਰਨ, ਲੋਕ ਤਾਂ ਇਹਨਾਂ ਨੂੰ ਜੱਫੀਆਂ ਪਾ ਪਾ ਮਿਲਣਗੇ, ਗਨਮੈਨਾਂ ਦੀ ਕੀ ਲੋੜ ਹੈ ਇਹਨਾਂ ਨੂੰ? ਲੋਕ ਸਰਕਾਰਾਂ ਦਾ ਜੇ ਕੁਝ ਕਰਨਗੇ ਭਲਾ, ਲੋਕ ਤਾਂ ਜੱਫੀਆਂ ਪਾ ਪਾ ਮਿਲਣਗੇ। ਇਹ ਸਿਰਫ ਆਪਣੇ ਹੀ ਨੇ। ਕਿੰਨੇ ਮੰਤਰੀ ਦੇਖ ਲਓ, ਕੋਈ ਮੰਤਰੀ ਗਰੀਬ ਹੋਇਆ ਜਿਹਦੇ ਕੋਲ ਹੁਣ ਪਿਛਲੇ ਉਹਦੇ ਇਲੈਕਸ਼ਨ ਦੇ ਵਿੱਚ 5 ਲੱਖ ਦੀ ਮਤਲਬ ਪ੍ਰਾਪਰਟੀ ਦਿਖਾਤੀ ਉਹਨੇ, ਐਤਕੀ ਉਹਦੀ 10 ਲੱਖ ਦੀ ਦਿਖਾਲੀ ਹੋਈ ਆ, ਉਹਨੂੰ ਕਾਹਦੀ ਆਮਦਨ ਵੱਧ ਗਈ ਬਈ? ਉਹਦੇ 5 ਲੱਖ ਨਾਲ ਸਿਰਫ ਆਹੀ ਬੜੇ ਅਹੁਦਿਆਂ ਤੇ ਹੋ ਕੇ ਕੋਈ ਫੈਕਟਰੀ 'ਚ ਹਿੱਸਾ ਪਾ ਲਿਆ, ਕਿਤੇ ਪਾ ਲਿਆ, ਇਹਨਾਂ ਦੀਆਂ ਆਮਦਨਾਂ ਵੱਧਦੀਆਂ ਨੇ, ਕਿਸਾਨਾਂ ਦੀਆਂ ਘਟਦੀਆਂ ਨੇ। ਇਸੇ ਗੱਲੋਂ ਜ਼ਿਮੀਂਦਾਰੇ ਨੂੰ ਮਾਰ ਪੈ ਰਹੀ ਆ, ਤਾਂ ਹੀ ਲੋਕ ਪਿੱਛੇ ਜਾ ਰਹੇ ਨੇ।
ਪ੍ਰਧਾਨ ਜੀ, ਬਿਲਕੁਲ ਸਹੀ ਗੱਲ ਹੈ ਜੀ, ਮੈਂ ਕਦੇ ਨਹੀਂ ਸੁਣਿਆ ਹੈਗਾ। ਪ੍ਰਧਾਨ ਜੀ, ਇੱਕ ਲਾਸਟ ਤੁਹਾਨੂੰ ਪੁੱਛਣਾ ਚਾਹੁੰਦੇ ਆ ਜੀ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਮੋਟਰਾਂ ਦੇ ਬਿਜਲੀ ਦਾ ਬਹੁਤ ਬੁਰਾ ਹਾਲ ਹੈ ਜੀ, ਤੁਸੀਂ ਆਪਣੇ ਹਲਕੇ ਦੇ ਜਿਹੜੇ ਐਮਐਲਏ ਸਾਹਿਬ ਨੇ ਜੀ, ਉਹਨਾਂ ਨਾਲ ਗੱਲ ਕਰਨੀ ਸੀ।
ਉਹਨਾਂ ਕੋਲ ਵੀ ਲੋਕ ਵਿੱਚ ਜਾ ਕੇ ਆਏ ਨੇ, ਅਸੀਂ ਤਾਂ ਨਹੀਂ ਗਏ, ਪਰ ਐਮਐਲਏ ਸਾਹਿਬ ਵੀ ਸਾਡੇ ਵਾਂਗੂ ਬੈਠੇ ਨੇ ਖੇਤ 'ਚ, ਉਹਨਾਂ ਦੇ ਵੀ ਜਿਹੋ ਜਿਹੀ ਲਾਈਟ ਸਾਡੇ ਆਉਂਦੀ, ਉਹੋ ਜਿਹੀ ਉਹਨਾਂ ਦੇ ਆਉਂਦੀ ਆ। ਐਮਐਲਏ ਸਾਹਿਬ ਨੂੰ ਆਪ ਹੀ ਚਾਹੀਦਾ ਵੀ ਜਦ ਮੇਰੇ ਖੇਤ 'ਚ ਲਾਈਟ ਨਹੀਂ ਆਉਂਦੀ, ਪਬਲਿਕ ਦੇ ਕਿੱਥੇ ਆਉਂਦੀ ਹੋਊਗੀ? ਪਰ ਐਮਐਲਏ ਸਾਹਿਬ ਦੇ ਵੀ ਵੱਸ ਨਹੀਂ ਹੈ ਕੁਛ। ਜਿਹੜਾ ਆਪਣੇ ਮੁੱਖ ਮੰਤਰੀ ਸਾਹਿਬ, ਉਹ ਐਮਐਲਏ ਸਾਹਿਬ ਦੀ ਕਿਸੇ ਦੀ ਨਾ ਸੁਣਦਾ ਨਾ ਉਹ ਮਿਲਦਾ। ਐਮਐਲਏ ਸਾਹਿਬ ਤਾਂ ਇੱਕ ਸਾਡੇ ਵਰਗੇ ਅਸੀਂ ਵੋਟਾਂ ਪਾ ਕੇ ਬਣਾਤੇ, ਜਿਹੇ ਜਿਹੇ ਅਸੀਂ ਫਿਰਦੇ ਆ ਉਹੋ ਜਿਹੇ ਸਾਡੇ ਐਮਐਲਏ ਸਾਹਿਬ ਨੇ। ਇੱਕ ਉਹਨਾਂ ਦੀ ਫੀਤੀ ਲੱਗੀ ਜਾਵੇ ਐਮਐਲਏ ਸਾਹਿਬ ਨੇ, ਉਹਨਾਂ ਦੀ ਸੁਣਵਾਈ ਨਹੀਂ ਹੈਗੀ ਉੱਪਰ ਸਰਕਾਰ ਦੇ ਵਿੱਚ।
ਪ੍ਰਧਾਨ ਜੀ, ਕਿਸਾਨ ਤਾਂ ਪੁੱਛਦੇ ਹੋਣਗੇ ਨਾ ਐਮਐਲਏ ਸਾਹਿਬ ਨੂੰ, ਕਹਿੰਦੇ ਹੋਣਗੇ ਵੀ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲੋ ਜੀ ਜਾ ਕੇ, ਉਹਨਾਂ ਨੂੰ ਦੱਸੋ ਸਾਰੀ ਦੁੱਖ ਤਕਲੀਫ।
ਉਹ ਕਿਹਾ ਸੀ ਅਸੀਂ ਗੱਲ ਕਰੀ, ਉਹ ਕਹਿੰਦੇ ਸਾਡੇ ਬੱਸ ਹੀ ਨਹੀਂ ਚੱਲਦਾ, ਅਸੀਂ ਕਰੀਏ ਕੀ ਜੀ? ਉਹਨਾਂ ਦਾ ਕੋਈ ਵੱਸ ਨਹੀਂ ਹੈ, ਉਹ ਮਿਲ ਨਹੀਂ ਰਹੇ ਜੀ।
ਪ੍ਰਧਾਨ ਜੀ, ਫਿਰ ਹੁਣ ਕਿਸਾਨ ਕੀ ਹੱਲ ਕਰਨਗੇ ਜੀ, ਜਿਵੇਂ ਹੁਣ ਬਿਜਲੀ ਦਾ ਆ ਰਿਹਾ ਜੀ ਬਹੁਤ ਬੁਰਾ।
ਕਿਸਾਨ ਤਾਂ ਜਿਵੇਂ ਹੁਣ ਅੱਗੇ ਇਹ 92 ਵੋਟਾਂ ਇਹਨਾਂ ਨੂੰ ਸੀਟਾਂ ਦੇਤੀਆਂ ਸੀ, ਹੁਣ ਮੁੜ ਕੇ ਇਹਨਾਂ ਨੂੰ 2 ਤੇ ਲਿਆਉਣਗੇ, ਕੋਈ ਹੋਰ ਹੱਲ ਲੱਭਣਗੇ, ਫਿਰ ਉਹੇ ਜਿਹਾ 92 ਵਾਲਾ ਫੇਰ ਲੱਭਾਂਗੇ। ਜਿਵੇਂ ਕਹਿੰਦੇ ਨੇ ਨਵਾਂ 9 ਦਿਨ, ਪੁਰਾਣਾ 100 ਦਿਨ। ਹੁਣ ਖਬਰਾਂ ਪੁਰਾਣਿਆਂ ਨੂੰ ਕਿਸੇ ਨੂੰ ਅਕਲ ਆ ਗਈ ਹੋਵੇ, ਮਾੜਾ ਮੋਟਾ ਉਹ ਵਧੀਆ ਚੱਲ ਪੈਣ ਤੇ ਉਹ ਜਿਹਾ। ਇਹ ਗੱਲ ਹੈ ਨਾ, ਕੋਈ ਵੀ ਕਿਸੇ ਕੰਮ ਦਾ ਤਰੀਕਾ ਹੋਣਾ ਚਾਹੀਦਾ ਪਹਿਲਾਂ। ਜੇ ਉਹ ਕੰਮ ਦੇ ਵਿੱਚ ਹੰਢਿਆ ਨਹੀਂ ਹੋਇਆ, ਜੇ ਮੈਂ ਪੰਚਾਇਤ ਦੇ ਵਿੱਚ ਹੰਢਿਆ ਹੀ ਨਹੀਂ ਹੋਇਆ, ਮੈਂ ਸਰਪੰਚ ਬਣ ਜਾਵਾਂ, ਮੈਂ ਕੰਮ ਮੈਨੂੰ ਪੰਚੀ ਵਾਲਾ ਨਹੀਂ ਆਉਂਦਾ, ਫਿਰ ਉਸ ਵੇਲੇ ਬਣਨ ਨੂੰ ਸਾਰੇ ਹੀ ਤਿਆਰ ਹੋ ਜਾਂਦੇ ਨੇ, ਕੰਮ ਵੇਲੇ ਨੂੰ ਸਾਰੇ ਪਿੱਛੇ ਨੂੰ ਜਾਂਦੇ ਨੇ ਵੀ ਮੇਰੇ ਵੱਸ ਨਹੀਂ ਕਹਿ ਕੇ ਆਪਣਾ ਖਹਿੜਾ ਛੁਡਾ ਲੈਂਦੇ ਨੇ। ਜੇ ਬਣਨਾ ਤਾਂ ਇਹਨੂੰ ਲੋਕ ਸੇਵਾ ਸਮਝ ਕੇ ਬਣੋ, ਨਾ ਕਿ ਇਹਨੂੰ ਆਪਣਾ ਕਿੱਤਾ ਬਣਾਓ।
ਪ੍ਰਧਾਨ ਜੀ, ਲਾਸਟ ਹੈ ਜੀ, ਆਪਣੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਕੀ ਕੋਈ ਸਟੈਪ ਲਿਆ ਜਾਵੇਗਾ ਜੀ?
ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਤਾਂ ਸਟੈਪ ਤਾਂ ਫਿਰ ਬਾਅਦ ਚ ਇਹੀ ਹੁੰਦਾ, ਫਿਰ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਵੀ ਇਹ ਜਗ੍ਹਾ ਭਾਲਦੇ ਨੇ, ਵਜ੍ਹਾ ਨਹੀਂ ਭਾਲਦੇ। ਸਾਨੂੰ ਤਾਂ ਇਸੇ ਗੱਲ ਦਾ ਸਾਡੇ ਕਾਲਜੇ ਤੇ ਸੱਪ ਲੜਿਆ ਜਿੱਦਣ ਦਾ ਭਗਵੰਤ ਮਾਨ ਨੇ ਇਹ ਗੱਲ ਕਹੀ ਆ ਵੀ ਜਗ੍ਹਾ ਨਹੀਂ ਭਾਲਦੇ, ਅਸੀਂ ਵਜ੍ਹਾ ਹੀ ਭਾਲਦੇ ਆ ਵੀ ਜਿਹੜਾ ਤੁਸੀਂ ਸਾਨੂੰ ਆਹ ਸਹੀ ਤਰੀਕੇ ਨਾਲ ਲੋਕਾਂ ਨੂੰ ਸਰਕਾਰ ਤੁਹਾਡੀ ਚੁਣੀ ਆ, ਕੋਈ ਫੈਸਿਲਿਟੀ ਨਹੀਂ ਦੇ ਰਹੇ। ਲਾਈਟ ਦੇਖੋ 8 ਘੰਟੇ ਦਾ, ਤੁਸੀਂ 8 ਘੰਟੇ ਦਾ ਦਿਓ, ਹੋਰ ਸਰਕਾਰਾਂ ਦਿੰਦੀਆਂ ਹੀ ਰਹੀਆਂ ਨੇ, ਤੁਸੀਂ ਜਾਣੀ ਹੋਰ ਸਰਕਾਰਾਂ ਨੂੰ ਸਾਡਾ ਹੋਰ ਬੁਰਾ ਹਾਲ ਕਰਤਾ। ਇਹੀ ਬੇਨਤੀ ਆ ਵੀ ਵਧੀਆ ਤੋਂ ਵਧੀਆ ਲੋਕਾਂ ਨੂੰ ਸਹੂਲਤਾਂ ਦੇਣ, ਕੁਛ ਨਾ ਕੁਛ ਜੇ ਤੁਹਾਨੂੰ ਮੌਕਾ ਮਿਲਿਆ ਸੇਵਾ ਕਰਨ ਦਾ ਤਾਂ ਪਬਲਿਕ ਦੇ ਵਿੱਚੋਂ ਬਦਨਾਮੀ ਨਾ ਖੱਟ ਕੇ ਜਾਓ, ਵੀ ਸ਼ਾਬਾਸ਼ੀ ਲੈ ਕੇ ਜਾਓ, ਹੁਣ ਤੋਂ ਵੀ ਵਧੀਆ ਕੰਮ ਕਰਨ ਲੱਗ ਜਾਓ। ਇਹੀ ਸਾਡੀ ਬੇਨਤੀ ਆ, ਲੋਕਾਂ ਵੱਲ ਧਿਆਨ ਕਰੋ, ਨਾ ਕਿ ਦੂਜੀਆਂ ਸਟੇਟਾਂ ਦੇ ਵਿੱਚ ਆਪਣੀ ਕੇਜਰੀਵਾਲ ਆਪ ਸਰਕਾਰ ਬਣਾਉਣ ਵੱਲ ਨੂੰ ਤੁਰ ਪਓ। ਕੇਜਰੀਵਾਲ ਸਾਹਿਬ ਤਾਂ ਪਹਿਲਾਂ ਹੀ ਅੰਦਰ ਬੈਠੇ ਨੇ, ਤੁਸੀਂ ਆਪਣਾ ਸਟੇਟ ਸਾਂਭ ਲਓ, ਹੁਣ ਕੇਜਰੀਵਾਲ ਸਾਹਿਬ ਦੀ ਤਾਂ ਡੁੱਬੀ ਹੋਈ ਆ।
ਪ੍ਰਧਾਨ ਜੀ, ਬਹੁਤ ਮਿਹਰਬਾਨੀ ਜੀ, ਕੀਮਤੀ ਸਮੇਂ ਲਈ ਕੀਮਤੀ ਵਿਚਾਰ।
ਲਓ, ਬੜਾ ਧੰਨਵਾਦ ਜੀ ਤੁਹਾਡਾ।